ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਾਂ ਆਪਣੇ ਚੈਨਲ ਤੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਕਾਫੀ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕਹਾਣੀ ਦੇ ਰੂਪ ਵਿੱਚ ਆਪਾਂ ਤੁਹਾਡੇ ਸਾਹਮਣੇ ਵਿਚਾਰ ਚਰਚਾ ਕਰਦੇ ਹਾਂ, ਕਹਾਣੀ ਸੁਣਾਉਣੇ ਆ। ਜਿਸ ਤਰ੍ਹਾਂ ਬਹੁਤ ਸਾਰੀਆਂ ਕੁੜੀਆਂ ਗਲਤੀਆਂ ਕਰਦੀਆਂ, ਉਹ ਕੋਰਟ ਮੈਰਿਜ ਕਰਵਾ ਲੈਂਦੀਆਂ ਭੱਜ ਕੇ, ਤੇ ਬਾਅਦ ਦੇ ਵਿੱਚ ਮੁੰਡੇ ਆ ਜਿਹੜੇ ਉਹ ਧੋਖਾ ਦੇ ਜਾਂਦੇ ਆ, ਛੱਡ ਜਾਂਦੇ ਆ। ਪਰ ਸਾਡੇ ਸਮਾਜ ਦੇ ਵਿੱਚ ਇਕੱਲੇ ਮੁੰਡੇ ਹੀ ਧੋਖਾ ਨਹੀਂ ਦਿੰਦੇ, ਬਹੁਤ ਸਾਰੀਆਂ ਕੁੜੀਆਂ ਵੀ ਹੁੰਦੀਆਂ ਜਿਹੜੀਆਂ ਭੋਲੇ ਭਾਲੇ ਮੁੰਡਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਕਿਸੇ ਪਲੈਨਿੰਗ ਦੇ ਤਹਿਤ, ਤੇ ਬਾਅਦ ਦੇ ਵਿੱਚ ਮੁੰਡਿਆਂ ਨੂੰ ਉਹਦਾ ਹਰਜਾਨਾ ਕਿਵੇਂ ਭੁਗਤਣਾ ਪੈਂਦਾ। ਆਪਾਂ ਅੱਜ ਇਸ ਤਰ੍ਹਾਂ ਦੀ ਕਹਾਣੀ ਲੈ ਕੇ ਆਏ ਹਾਂ, ਕਿਉਂਕਿ comment ਬਾਕਸ ਦੇ ਵਿੱਚ ਆਪਾਂ ਨੂੰ ਸੁਝਾਅ ਆਇਆ ਸੀ ਕਿ ਤੁਸੀਂ ਚੈਨਲ ਤੇ ਅਕਸਰ ਮੁੰਡਿਆਂ ਦੁਆਰਾ ਦਿੱਤਾ ਗਿਆ ਧੋਖਾ, ਇਸ ਤਰ੍ਹਾਂ ਦੀਆਂ ਕਹਾਣੀਆਂ ਲਿਆਉਣੇ ਹੋ, ਪਰ ਤੁਸੀਂ ਜਿਹੜੀਆਂ ਸ਼ਾਤਰ ਕੁੜੀਆਂ ਹੁੰਦੀਆਂ ਨੇ ਉਹ ਕਿਵੇਂ ਮੁੰਡਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਨੇ, ਵੀ ਇਹਦੇ ਰਿਲੇਟਡ ਤੁਸੀਂ ਕੋਈ ਕਹਾਣੀ ਨਹੀਂ ਲੈ ਕੇ ਆਏ। ਨਿੰਮੀ ਆ ਜਿਹੜੀ, ਉਹ ਇੱਕ ਗਰੀਬ ਘਰ ਦੇ ਵਿੱਚ ਪੈਦਾ ਹੋਈ ਆ। ਨਿੰਮੀ ਦੇ ਪਾਪਾ ਮਜ਼ਦੂਰੀ ਕਰਦੇ ਨੇ ਤੇ ਨਿੰਮੀ ਦੀ ਮਾਂ ਜਿਹੜੀ ਉਹ ਨਿੰਮੀ ਦੇ ਪਿਓ ਨੂੰ ਇਹ ਕਹਿੰਦੀ ਆ ਵੀ ਤੂੰ ਮੇਰਾ ਕੋਈ ਸ਼ੌਂਕ ਨਹੀਂ ਪੂਰਾ ਕੀਤਾ, ਵੀ ਤੂੰ ਸਾਰੀ ਉਮਰ ਦਿਹਾੜੀ ਕਰਦਾ ਮਰ ਗਿਆ, ਪਰ ਤੂੰ ਗਰੀਬ ਹੀ ਰਿਹਾ। ਤੇ ਨਿੰਮੀ ਦਾ ਪਿਓ ਆਪਣੇ ਘਰ ਵਾਲੀ ਨੂੰ ਇਹੀ ਕਹਿੰਦਾ ਵੀ ਜੋ ਕਰਮਾਂ ਦੇ ਵਿੱਚ ਲਿਖਿਆ, ਜੇ ਤਾਂ ਮੈਂ ਪੜ੍ਹਿਆ ਲਿਖਿਆ ਹੁੰਦਾ ਫਿਰ ਤਾਂ ਮੈਂ ਕੋਈ ਨੌਕਰੀ ਕਰ ਲੈਂਦਾ, ਮੈਂ ਕਦੇ ਵੀ ਆਪਣੇ ਘਰ ਨਹੀਂ ਰਿਹਾ, ਰੋਜ਼ਾਨਾ ਮੈਂ ਦਿਹਾੜੀ ਤੇ ਜਾਂਦਾ ਤੇ ਜਿੰਨੇ ਪੈਸੇ ਕਮਾਉਣਾ ਮੈਂ ਲਿਆ ਕੇ ਤੇਰੀ ਤਲੀ ਤੇ ਧਰ ਦਿੰਦਾ। ਹੁਣ ਮੇਰਾ ਇਹਦੇ 'ਚ ਕੋਈ ਕਸੂਰ ਨਹੀਂ, ਮੈਂ ਦਿਹਾੜੀ ਤੇ ਜਾਂਦਾ, ਰੋਟੀ ਪਾਣੀ ਵੀ ਉੱਥੇ ਹੀ ਖਾਂਦਾ, ਪੰਜ ਸੌ ਦਿਹਾੜੀ ਹੁੰਦੀ ਅਗਲਾ ਮੈਨੂੰ ਪੰਜ ਸੌ ਦਿੰਦਾ, ਸੱਤ ਸੌ ਹੁੰਦੀ ਆ ਸੱਤ ਸੌ ਦਿੰਦਾ, ਵੀ ਮੈਂ ਇਸ ਤੋਂ ਵੱਧ ਕੀ ਕਰ ਸਕਦਾ। ਨਿੰਮੀ ਦੀ ਮਾਂ ਆਪਣੀ ਧੀ ਨੂੰ ਇਹ ਕਹਿੰਦੀ ਹੈ ਕਿ ਪੁੱਤ ਮੈਂ ਤਾਂ ਸਾਰੀ ਉਮਰ ਗਰੀਬੀ 'ਚ ਕੱਢੀ ਆ, ਪਰ ਤੂੰ ਨਾ ਗਰੀਬੀ 'ਚ ਨਹੀਂ ਕੱਢਣੀ। ਉਹ ਕਹਿੰਦੀ ਮਾਂ ਕਿਸਮਤ ਦਾ ਲਿਖਿਆ ਸਭ ਨੂੰ ਭੋਗਣਾ ਪੈਂਦਾ ਗਾ। ਉਹ ਕਹਿੰਦੀ ਵੀ ਨਹੀਂ, ਤੂੰ ਬਹੁਤ ਸੋਹਣੀ ਸੁਨੱਖੀ ਆ, ਬਹੁਤ ਸਿਆਣੀ ਆ, ਤੂੰ ਮੇਰੀ ਗੱਲ ਮੰਨੀ, ਤੂੰ ਪੜ੍ਹਨ ਜਾਂਦੀ ਆ, ਤੂੰ ਆਪਣੇ ਵਾਸਤੇ ਕੋਈ ਇਹੋ ਜਿਹਾ ਮੁੰਡਾ ਦੇਖੀ ਜਿਹੜਾ ਤੈਨੂੰ ਵਧੀਆ ਖੁਸ਼ ਰੱਖ ਸਕੇ, ਅਮੀਰ ਘਰ ਦਾ ਮੁੰਡਾ ਹੋਵੇ। ਉਹ ਆਪਣੀ ਮਾਂ ਆਪਣੀ ਧੀ ਨੂੰ ਮਤਲਬ ਇਹੀ ਸਿੱਖਿਆ ਦਿੰਦੀ ਆ।
ਨਿੰਮੀ ਆਪਣੀ ਮਾਂ ਦੀ ਗੱਲ ਸੁਣਦੀ ਆ ਤੇ ਉਹਨੂੰ ਵੀ ਐਂ ਲੱਗਦਾ ਵੀ ਸਾਰੀ ਉਮਰ ਮੇਰੀ ਮਾਂ ਨੇ ਵੀ ਕੀ ਖੱਟਿਆ, ਵੀ ਸਾਰੀ ਉਮਰ ਗਰੀਬੀ 'ਚ ਕੱਢੀ ਆ, ਵੀ ਹਾਂ ਜੇ ਮੈਂ ਇਸ ਤਰ੍ਹਾਂ ਹਨਾ ਘੱਟ ਪੜ੍ਹੇ ਲਿਖੇ ਮੁੰਡੇ ਦੇ ਵੱਸ ਪੈ ਗਈ, ਗਰੀਬ ਘਰੇ ਚਲੀ ਗਈ, ਵੀ ਮੇਰੀ ਜਿਹੜੀ ਜ਼ਿੰਦਗੀ ਆ ਉਹ ਵੀ ਨਰਕ ਬਣ ਜੂਗੀ। ਚਲੋ ਨਿੰਮੀ ਪੜ੍ਹਦੀ ਆ, ਪਲੱਸ ਟੂ ਕਰ ਲੈਂਦੀ ਆ ਤੇ ਉਸ ਤੋਂ ਬਾਅਦ ਉਹਦੀ ਮਾਂ ਉਹਨੂੰ ਕਾਲਜ ਪੜ੍ਹਨ ਵਾਸਤੇ ਕਹਿੰਦੀ ਆ ਤੇ ਨਿੰਮੀ ਦਾ ਪਿਓ ਕਹਿੰਦਾ ਵੀ ਜਿਹੜੀ ਜਿਹੜਾ ਖਰਚਾ ਆਪਾਂ ਇਹਦੇ ਕਾਲਜ ਦੀ ਪੜ੍ਹਾਈ ਤੇ ਕਰਨਾ, ਵੀ ਉਹੀ ਆਪਾਂ ਇਹਦੇ ਵਿਆਹ ਤੇ ਕਰ ਦਿੰਨੇ ਆ, ਵੀ ਇਹਦਾ ਵਿਆਹ ਕਰ ਦਿੰਨੇ ਆ। ਉਹ ਕਹਿੰਦੀ ਵੀ ਨਹੀਂ, ਮੈਂ ਹਜੇ ਆਪਦੀ ਧੀ ਨੂੰ ਨਹੀਂ ਵਿਆਹੁੰਦੀ। ਤੇ ਉਹਨੇ ਇੱਕ ਪਲੈਨਿੰਗ ਦੇ ਤਹਿਤ ਆਪਦੀ ਧੀ ਨੂੰ ਪੜ੍ਹਨ ਲਾਇਆ ਵੀ ਤੂੰ ਵਧੀਆ ਤਕੜੇ ਘਰ ਦਾ ਮੁੰਡਾ ਪਸੰਦ ਕਰਨਾ। ਚਲੋ ਨਿੰਮੀ ਸੋਹਣੀ ਸੀ, ਵਧੀਆ ਸੋਹਣੀ ਸੁਨੱਖੀ ਦੇਖਣ ਦੇ ਵਿੱਚ, ਲੰਬੇ ਵਾਲ, ਮੋਟੀਆਂ-ਮੋਟੀਆਂ ਅੱਖਾਂ, ਤਿੱਖਾ ਨੱਕ। ਨਿੰਮੀ ਕਾਲਜ ਜਾਂਦੀ ਆ। ਕਾਲਜ ਦੇ ਵਿੱਚ ਬਹੁਤ ਸਾਰੇ ਮੁੰਡੇ ਆ ਜਿਹੜੇ ਉਹ ਨਿੰਮੀ ਤੇ ਅੱਖ ਰੱਖਦੇ ਆ, ਪਰ ਨਿੰਮੀ ਆਪਣੇ ਆਪ ਨੂੰ ਐਂ ਪੇਸ਼ ਕਰਦੀ ਆ ਵੀ ਮੈਂ ਵਧੀਆ ਅਮੀਰ ਘਰ ਦੀ ਕੁੜੀ ਆ। ਉਹਦੀ ਮਾਂ ਨੇ ਉਹਨੂੰ ਤਿੰਨ ਚਾਰ ਵਧੀਆ ਸੂਟ ਸਮਾਤੇ ਆਪਣੇ ਵਿੱਤੋਂ ਬਾਹਰ ਹੋ ਕੇ, ਕਿਉਂਕਿ ਉਹਦੀ ਸੋਚ ਹੀ ਇਹ ਸੀ ਵੀ ਮੈਂ ਆਪਦੀ ਕੁੜੀ ਕੁੜੀ ਨੂੰ ਗਰੀਬੀ 'ਚ ਨਹੀਂ ਮਰਨ ਦੇਣਾ। ਪਰ ਇਹਦੇ ਹੋਰ ਵੀ ਬਹੁਤ ਸਾਰੇ ਰਾਹ ਹੁੰਦੇ ਆ। ਹੁਣ ਨਿੰਮੀ ਦੇ ਮਨ 'ਚ ਵੀ ਇਹ ਗੱਲ ਘਰ ਕਰ ਗਈ ਸੀ ਵੀ ਮੈਂ ਵਧੀਆ ਅਮੀਰ ਘਰ ਦਾ ਮੁੰਡਾ ਵੇਖਣਾ। ਤੇ ਕਾਲਜ ਦੇ ਵਿੱਚ ਇੱਕ ਮੁੰਡਾ ਆਉਂਦਾ ਜਿਹਦਾ ਨਾਮ ਪੰਮਾ ਹੁੰਦਾ। ਪੰਮਾ ਬਹੁਤ ਸਿਆਣਾ, ਸੋਹਣਾ ਉਹ ਘੱਟ ਹੁੰਦਾ ਪਰ ਸਿਆਣਾ ਹੁੰਦਾ। ਨਿੰਮੀ ਨੂੰ ਨਾ ਆਪਣੇ ਨਾਲ ਦੀਆਂ ਕੁੜੀਆਂ ਤੋਂ ਪਤਾ ਲੱਗਦਾ ਵੀ ਪੰਮਾ ਇੱਕ ਬਹੁਤ ਤਕੜੇ ਘਰ ਦਾ ਮੁੰਡਾ ਤੇ ਬਹੁਤ ਨਰਮ ਹੈ। ਤੇ ਨਿੰਮੀ ਹੈ ਜਿਹੜੀ ਉਹ ਹੌਲੀ-ਹੌਲੀ ਪੰਮੇ ਦੇ ਨੇੜੇ ਹੋਣ ਲੱਗਦੀ ਆ, ਪੰਮੇ ਨੂੰ ਬੁਲਾਉਂਦੀ ਆ। ਪੰਮਾ ਕੁੜੀਆਂ ਨਾਲ ਘੱਟ ਵਿਚਰਦਾ ਹੁੰਦਾ, ਐਂ ਵੀ ਨਹੀਂ ਵੀ ਬੁਲਾਉਂਦਾ ਨਹੀਂ, ਪਰ ਬਾਹਲਾ ਨਹੀਂ ਬੋਲਦਾ ਉਹ। ਤੇ ਨਿੰਮੀ ਉਹਦੇ ਹੋਰ ਨੇੜੇ ਹੋਣ ਦੀ ਕੋਸ਼ਿਸ਼ ਕਰਦੀ ਆ। ਚਲੋ ਪੰਮਾ ਨਿੰਮੀ ਨਾਲ ਵਧੀਆ ਗੱਲ ਕਰਦਾ, ਕਿਉਂਕਿ ਨਿੰਮੀ ਦਾ ਵਿਵਹਾਰ ਕਾਲਜ ਦੇ ਵਿੱਚ ਵਧੀਆ ਸੀ, ਵਧੀਆ ਵਿਚਰਦੀ ਸੀ ਉਹ ਸਭ ਨਾਲ। ਚਲੋ ਉਹ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਇੱਕ ਜਮਾਤ ਦੇ ਵਿੱਚ ਹੀ ਹੁੰਦੇ ਆ ਦੋਨੋਂ, ਪੜ੍ਹਦੇ ਆ ਇਕੱਠੇ। ਤੇ ਕਿਸੇ ਨਾ ਕਿਸੇ ਬਹਾਨੇ ਨਿੰਮੀ ਪੰਮੇ ਨੂੰ ਬੁਲਾਉਂਦੀ ਰਹਿੰਦੀ ਆ ਤੇ ਪੰਮਾ ਨਿੰਮੀ ਨੂੰ ਪਸੰਦ ਕਰਨ ਲੱਗ ਜਾਂਦਾ। ਹੁਣ ਨਿੰਮੀ ਦੇ ਮਨ 'ਚ ਤਾਂ ਇਹ ਗੱਲ ਪਹਿਲਾਂ ਹੀ ਸੋਚੀ ਹੋਈ ਸੀ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ। ਚਲੋ ਉਹ ਦੋਨੋਂ ਇੱਕ ਦੂਜੇ ਨੂੰ ਇੰਨਾ ਪਸੰਦ ਕਰਨ ਲੱਗ ਜਾਂਦੇ ਆ ਵੀ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ। ਚ ਜਦੋਂ ਉਹਨਾਂ ਦੀ ਕਾਲਜ ਦੀ ਪੜ੍ਹਾਈ ਪੂਰੀ ਹੁੰਦੀ ਆ ਤਾਂ ਪੰਮਾ ਅੱਗੇ ਐਮ ਏ ਕਰਨ ਬਾਰੇ ਸੋਚਦਾ ਤੇ ਨਿੰਮੀ ਪੰਮੇ ਨੂੰ ਕਹਿੰਦੀ ਆ ਵੀ ਆਪਣੇ ਵਿਆਹ ਦੀ ਗੱਲ ਕਰ ਘਰੇ। ਪੰਮਾ ਕਹਿੰਦਾ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ ਚਾਹੁੰਦਾ, ਵੀ ਮੈਂ ਐਮ ਏ ਕਰਕੇ ਵੀ ਫਿਰ ਕੋਈ ਪ੍ਰੋਫੈਸ਼ਨਲ ਡਿਪਲੋਮਾ ਡਿਗਰੀ ਕਰਨਾ, ਵੀ ਨੌਕਰੀ ਤੇ ਲੱਗਣਾ ਪਹਿਲਾਂ। ਤਾਂ ਨਿੰਮੀ ਕਹਿੰਦੀ ਵੀ ਨਹੀਂ, ਆਪਾਂ ਇਕੱਠੇ ਪੜ੍ਹ ਲਾਂਗੇ, ਵੀ ਆਪਾਂ ਵਿਆਹ ਕਰਾਈਏ। ਉਹ ਕਹਿੰਦਾ ਵੀ ਮੇਰੇ ਘਰ ਦੇ ਹਜੇ ਮੇਰੇ ਵਿਆਹ ਲਈ ਮੰਨਣਗੇ ਨਹੀਂ। ਉਹ ਕਹਿੰਦੀ ਮੰਨਣਗੇ ਕਿਉਂ ਨਹੀਂ, ਵੀ ਫਿਰ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ। ਉਹ ਕਹਿੰਦਾ ਵੀ ਕੋਰਟ ਮੈਰਿਜ ਤਾਂ ਨਹੀਂ ਮੈਂ ਕਰਾਉਂਦਾ ਹੈਗਾ, ਦੇਖ ਗੁੱਸਾ ਨਾ ਕਰੀਂ, ਮੈਂ ਤੈਨੂੰ ਪਸੰਦ ਕਰਦਾ, ਪਰ ਮੈਂ ਆਪਣੇ ਘਰਦਿਆਂ ਨੂੰ ਮਨਾਊਂਗਾ। ਉਹ ਕਹਿੰਦਾ ਵੀ ਵੈਸੇ ਵੀ ਮੇਰੇ ਘਰਦਿਆਂ ਨੂੰ ਸੋਹਣੀ ਸੁਨੱਖੀ ਪੜ੍ਹੀ ਲਿਖੀ ਨੂੰਹ ਚਾਹੀਦੀ ਆ ਤੇ ਵੀ ਮੰਨ ਜਾਣਗੇ। ਪਰ ਨਿੰਮੀ ਨੂੰ ਡਰ ਹੁੰਦਾ ਵੀ ਜੇ ਇਹਦੇ ਘਰਦਿਆਂ ਨੇ ਪੁੱਛ ਪੜਤਾਲ ਕਰ ਲਈ ਮੇਰੀ ਬੈਕਗਰਾਉਂਡ ਦੀ, ਵੀ ਸ਼ਾਇਦ ਇਹਨਾਂ ਦੇ ਘਰਦਿਆਂ ਨੇ ਮੇਰਾ ਨਾਲ ਇਹਦਾ ਵਿਆਹ ਨਹੀਂ ਕਰਨਾ। ਚੱਲ ਪੰਮਾ ਕਹਿੰਦਾ ਵੀ ਮੈਂ ਦੇਖੂੰਗਾ ਗੱਲ ਕਰਕੇ। ਤੇ ਪੰਮਾ ਨਾ ਇੱਕ ਦਿਨ ਆਪਣੀ ਮਾਂ ਦੇ ਨਾਲ ਗੱਲ ਕਰਦਾ। ਆਪਣੀ ਮਾਂ ਨੂੰ ਕਹਿੰਦਾ, ਮਾਂ, ਮੇਰੇ ਕਾਲਜ ਦੇ ਵਿੱਚ ਇੱਕ ਕੁੜੀ ਪੜ੍ਹਦੀ ਆ ਤੇ ਮੈਂ ਉਹਨੂੰ ਪਸੰਦ ਕਰਦਾ ਤੇ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਮਾਂ ਕਹਿੰਦੀ, ਪੁੱਤ ਵੀ ਹਜੇ ਤਾਂ ਤੇਰੀ ਉਮਰ ਐਡੀ ਹੈ ਨਹੀਂ ਵਿਆਹ ਵਾਲੀ, ਹਨਾ, ਵੀ ਅਸੀਂ ਚਾਹੁੰਦੇ ਸੀ ਵੀ ਪਹਿਲਾਂ ਤੂੰ ਆਪਣੇ ਪੈਰਾਂ ਤੇ ਖੜ੍ਹਾ ਹੋ ਜਾਂਦਾ, ਵੀ ਵਿਆਹ ਤਾਂ ਚੱਲ ਹੋ ਹੀ ਜਾਣਾ। ਉਹ ਕਹਿੰਦਾ ਵੀ ਹਾਂ ਠੀਕ ਆ ਮਾਂ, ਪਰ ਇਹ ਆ ਵੀ ਸਾਡੀ ਮੰਗਣੀ ਕਰ ਦਿਓ ਘੱਟੋ ਘੱਟ, ਚਲੋ ਸਾਨੂੰ ਐਂ ਹੋ ਜੂ ਹਨਾ ਵੀ ਕੁੜੀ ਵੀ ਸਿਆਣੀ ਆ, ਸੋਹਣੀ ਆ, ਪੜ੍ਹਦੀ ਆ, ਵਧੀਆ ਅਮੀਰ ਘਰ ਦੀ ਕੁੜੀ ਆ। ਤਾਂ ਚਲੋ ਪੰਮੇ ਦੀ ਮਾਂ ਕਹਿੰਦੀ ਵੀ ਕੋਈ ਨਾ ਪੁੱਤ। ਤੇ ਚਲੋ ਉਹ ਉਹਦੇ ਪਿਓ ਨਾਲ ਗੱਲ ਕਰਦੀ ਆ। ਉਹਦਾ ਪਿਓ ਕਹਿੰਦਾ ਵੀ ਤੂੰ ਉਹ ਤੋਂ ਕੁੜੀ ਦੇ ਘਰਦਿਆਂ ਦਾ ਐਡਰੈਸ ਲੈ, ਵੀ ਆਪਾਂ ਕੁੜੀ ਬਾਰੇ ਪਤਾ ਕਰੀਏ, ਉਹਨਾਂ ਦੀ ਫੈਮਿਲੀ ਬਾਰੇ ਪਤਾ ਕਰੀਏ। ਤਾਂ ਪੰਮਾ ਨਿੰਮੀ ਨੂੰ ਕਹਿੰਦਾ ਵੀ ਤੇਰੇ ਪਿੰਡ ਦਾ ਨਾਮ ਸਾਰਾ ਹਨਾ, ਐਡਰੈਸ, ਤੇਰੇ ਘਰ ਦਾ ਐਡਰੈਸ ਮੈਨੂੰ ਦੇ, ਵੀ ਘਰ ਦੇ ਆ ਜਿਹੜੇ ਉਹ ਗੱਲ ਕਰਨ ਲਈ ਤਿਆਰ ਆ। ਹੁਣ ਨਿੰਮੀ ਕਹਿੰਦੀ ਵੀ ਜੇ ਮੈਂ ਘਰ ਦਾ ਐਡਰੈਸ ਦੇਤਾ, ਉਹ ਸੋਚਦੀ ਆ ਵੀ ਫਿਰ ਇਹਦੇ ਘਰਦਿਆਂ ਨੇ ਤਾਂ ਰਿਸ਼ਤਾ ਕਰਨਾ ਨਹੀਂ, ਕਿਉਂਕਿ ਨਿੰਮੀ ਦੇ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਹੁੰਦੀ ਤਾਂ ਉਹ ਜ਼ਿਮੀਂਦਾਰਾਂ ਦੀ ਕੁੜੀ ਆ, ਪਰ ਉਹਨਾਂ ਕੋਲੇ ਜ਼ਮੀਨ ਨਹੀਂ ਹੁੰਦੀ ਤੇ ਪਿਓ ਉਹਦਾ ਵਿਚਾਰੀ ਦਾ ਦਿਹਾੜੀਆਂ ਕਰਦਾ ਹੁੰਦਾ। ਹੁਣ ਨਿੰਮੀ ਦੇ ਪਿਓ ਨੇ ਵੀ ਨਹੀਂ ਸੀ ਕਦੇ ਐਂ ਸੋਚਿਆ ਵੀ ਮੈਂ ਆਪਣੀ ਕੁੜੀ ਨੂੰ ਬਾਹਲੇ ਤਕੜੇ ਘਰੇ ਵਿਆਹੂੰ। ਹੁਣ ਜਿਹੋ ਜਿਹੀ ਮਿਡਲ ਫੈਮਲੀਆਂ ਦੇ ਵਿੱਚ ਜਿਹੋ ਜਿਹੇ ਆਪਾਂ ਹੁੰਨੇ ਆ, ਉਹੋ ਜਿਹੀ ਆਪਾਂ ਆਪਣੇ ਬੱਚੇ ਲਈ ਰਿਸ਼ਤਾ ਲੱਭਦੇ ਆ। ਨਿੰਮੀ ਆ ਜਿਹੜੀ, ਉਹ ਕਹਿੰਦੀ ਵੀ ਇਹਦਾ ਮਤਲਬ ਪੰਮੇ ਤੇਰੇ ਘਰ ਦੇ ਤੇਰੇ ਤੇ ਯਕੀਨ ਨਹੀਂ ਕਰਦੇ, ਵੀ ਜਦੋਂ ਮੈਂ ਤੈਨੂੰ ਪਸੰਦ ਆ, ਵੀ ਮੈਂ ਤੈਨੂੰ ਕਹਿ ਤਾ ਵੀ ਮੈਂ ਇਕੱਲੀ ਕੁੜੀ ਆ ਤੇ ਦਸ ਕਿੱਲੇ ਜ਼ਮੀਨ ਦੇ ਆ, ਮੇਰਾ ਭਰਾ ਛੋਟਾ, ਤੇ ਦੇਖ ਜਿਹੋ ਜਿਹਾ ਤੁਹਾਡਾ ਘਰ-ਬਾਰ ਆ, ਤੁਹਾਡਾ ਸਟੇਟਸ ਆ, ਵੀ ਉਹਦੇ ਹਿਸਾਬ ਨਾਲ ਮੇਰੇ ਘਰ ਦੇ ਖਰਚ ਕਰ ਦੇਣਗੇ। ਉਹ ਕਹਿੰਦਾ ਵੀ ਗੱਲ ਖਰਚੇ ਦੀ ਨਹੀਂ ਹੁੰਦੀ ਨਿੰਮੀ, ਵੀ ਫਿਰ ਵੀ ਆਪਣੇ ਮਾਂ ਪਿਓ ਨੂੰ ਹੁੰਦਾ ਹੀ ਆ ਹਨਾ ਵੀ ਜਿਹੋ ਜਿਹੇ ਪਰਿਵਾਰਾਂ ਦਾ ਆਪਦਾ ਸਟੇਟਸ ਹੋਵੇ, ਉਹੋ ਜਿਹੀ ਕੁੜੀ ਦੇ ਘਰਦਿਆਂ ਦਾ ਹੋਵੇ। ਚਲੋ ਗੱਲ ਗੱਲੀਂ ਟਾਲ ਦਿੰਦੀ ਆ। ਉਹ ਕਹਿੰਦੀ ਵੀ ਦੇਖ ਜੇ ਤਾਂ ਤੂੰ ਮੈਨੂੰ ਪਸੰਦ ਕਰਦਾ ਫਿਰ ਤਾਂ ਤੂੰ ਮੇਰੇ ਨਾਲ ਵਿਆਹ ਕਰਾ ਲਾ, ਵੀ ਬਾਹਲੀ ਪੁੱਛ ਪੜਤਾਲ ਜੇ ਤੂੰ ਕਰਨੀ ਆ ਵੀ ਫਿਰ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ। ਇਹਦਾ ਮਤਲਬ ਤੈਨੂੰ ਟਰਸਟ ਹੀ ਨਹੀਂ। ਉਹ ਕਹਿੰਦਾ ਕਮਲੀਏ ਟਰਸਟ ਕਿਉਂ ਨਹੀਂ, ਵੀ ਮੈਂ ਕੋਈ ਟਰਸਟ ਦੀ ਗੱਲ ਨਹੀਂ ਕਰਦਾ, ਵੀ ਘਰਦਿਆਂ ਦਾ ਵੀ ਚੱਲ ਮਨ ਖੜ ਜਾਂਦਾ ਵੀ ਤੈਨੂੰ ਕੀ ਡਰ ਆ। ਉਹ ਕਹਿੰਦੀ ਵੀ ਨਾ। ਚਲੋ ਉਹ ਮਜਬੂਰ ਨਹੀਂ ਕਰਦਾ ਉਹਨੂੰ ਵੀ ਐਡਰੈਸ ਦੇ। ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਵੀ ਮੈਂ ਤਾਂ ਐਡਰੈਸ ਪੁੱਛਿਆ ਨਹੀਂ, ਵੀ ਹੁਣ ਮੈਂ ਕਿਹੜੇ ਮੂੰਹ ਐਡਰੈਸ ਪੁੱਛਾਂ। ਤਾਂ ਉਹਦੀ ਮਾਂ ਜਿਹੜੀ ਉਹ ਕਹਿੰਦੀ ਕਿ ਚੱਲ ਕੋਈ ਨਾ ਪੁੱਤ, ਪਿੰਡ ਦਾ ਨਾਂ ਦੱਸ ਦੇ। ਪਿੰਡ ਦਾ ਨਾਂ ਤਾਂ ਉਹਨੂੰ ਪਤਾ ਹੁੰਦਾ, ਉਹ ਪਿੰਡ ਦਾ ਨਾਂ ਦੱਸ ਦਿੰਦਾ। ਤੇ ਪੰਮੇ ਦੀ ਮਾਂ ਜਿਹੜੀ ਉਹ ਉਹਨੂੰ ਪਤਾ ਹੁੰਦਾ ਵੀ ਜਿਹੜੇ ਪਿੰਡ ਦੇ ਵਿੱਚ ਨਿੰਮੀ ਰਹਿੰਦੀ ਹੁੰਦੀ ਆ, ਉਸ ਪਿੰਡ ਦੀ ਇੱਕ ਕੁੜੀ ਪੰਮੇ ਦੇ ਪਿੰਡ ਵਿਆਹੀ ਹੁੰਦੀ ਆ।
ਹੁਣ ਐ ਬੁੜੀਆਂ ਨੂੰ ਪਤਾ ਹੀ ਹੁੰਦਾ, ਉਹ ਨਿਗਾਹ ਮਾਰਦੀ ਆ ਵੀ ਉਸ ਪਿੰਡ ਦੀ ਕੋਈ ਵਿਆਹੀ ਹੋਵੇ। ਤੇ ਪੰਮੇ ਦੀ ਮਾਂ ਉਸ ਕੁੜੀ ਦੇ ਘਰੇ ਚਲੀ ਜਾਂਦੀ ਆ। ਉਸ ਕੁੜੀ ਨੂੰ ਪੁੱਛਦੀ ਆ ਵੀ ਤੁਹਾਡੇ ਪਿੰਡ ਇੱਕ ਕੁੜੀ ਆ ਜਿਹਦਾ ਨਾਂ ਨਿੰਮੀ ਆ, ਵੀ ਉਹਨਾਂ ਦੇ ਘਰ-ਬਾਰ ਦਾ ਤਾਂ ਨਹੀਂ ਮੈਨੂੰ ਪਤਾ ਬਹੁਤਾ, ਵੀ ਊਂ ਪੜ੍ਹਦੀ ਆ ਉਹ, ਸੋਹਣੀ ਸੁਨੱਖੀ ਕੁੜੀ ਆ, ਵੀ ਉਹਨਾਂ ਦੇ ਘਰ ਬਾਰੇ ਪਤਾ ਕਰਨਾ ਸੀ। ਤਾਂ ਫਿਰ ਉਹ ਕੁੜੀ ਆ ਜਿਹੜੀ, ਉਹ ਕਹਿੰਦੀ ਵੀ ਆਂਟੀ ਤੁਸੀਂ ਸਪੈਸ਼ਲ ਚੱਲ ਕੇ ਆਏ ਹੋ ਹਨਾ, ਤੇ ਵੀ ਚੱਲ ਮੈਂ ਦੱਸ ਤਾਂ ਦਿੰਨੀ ਆ ਪਰ ਮੇਰਾ ਨਾਂ ਨਾ ਆਵੇ। ਦੇਖ ਜੇ ਤਾਂ ਮੈਂ ਝੂਠ ਬੋਲੂੰ, ਲੁਕੋ ਰੱਖੂੰਗੀ, ਤੁਹਾਨੂੰ ਵੀ ਐਂ ਲੱਗੂ ਹਨਾ ਵੀ ਆਪਾਂ ਇੱਕ ਪਿੰਡ ਦੇ ਵਿੱਚ ਵਿਚਰਨਾ ਹੁੰਦਾ। ਵੀ ਉਹ ਤਾਂ ਬਹੁਤ ਗਰੀਬ ਘਰ ਦੀ ਕੁੜੀ ਆ ਤੇ ਜਿਹੜੀ ਉਹਦੀ ਮਾਂ ਗੀ ਉਹ ਸਹੀ ਔਰਤ ਨਹੀਂ। ਉਹਦਾ ਪਿਓ ਤਾਂ ਹੈਗਾ ਬਥੇਰਾ ਨਰਮ, ਪਰ ਉਹਦੀ ਮਾਂ ਸਹੀ ਔਰਤ ਨਹੀਂ, ਤੇ ਵੀ ਉਹਨੇ ਕਦੇ ਆਪਣੀ ਧੀ ਨੂੰ ਬਾਹਲੀ ਚੰਗੀ ਸਿੱਖਿਆ ਨਹੀਂ ਦਿੱਤੀ। ਵੀ ਕੁੜੀ ਬਾਰੇ ਤਾਂ ਨਹੀਂ ਮੈਨੂੰ ਬਹੁਤਾ ਪਤਾ, ਪਰ ਉਹਦੀ ਮਾਂ ਜਿਹੜੀ ਉਹ ਐਂ ਅਵਾਰਾ ਜਿਹੀ ਤੁਰੀ ਫਿਰਦੀ ਆ, ਵੀ ਉਹਦਾ ਪਿਓ ਗਰੀਬੀ 'ਚ ਰਹਿੰਦਾ ਵਿਚਾਰਾ, ਉਹ ਤਾਂ ਦਿਹਾੜੀਆਂ 'ਤੇ ਤੁਰਿਆ ਫਿਰਦਾ, ਤੇ ਉਹਦੀ ਮਾਂ ਚੱਕਵੇਂ ਪਾਉਂਦੀ ਸੀ ਸੂਟ ਤੇ ਚੱਕਵੀਆਂ ਕਰਦੀ ਸੀ ਗੱਲਾਂ। ਵੀ ਹੁਣ ਜਿਹੜੀ ਇੱਕ ਕੁੜੀ ਹੁੰਦੀ ਆ ਉਹ ਆਪਣੀ ਮਾਂ ਦੇ ਕਹਿਣੇ 'ਚ ਵੱਧ ਹੁੰਦੀ ਆ, ਤੇ ਵੀ ਤੁਸੀਂ ਵੇਖ ਲਓ। ਤੇ ਪੰਮੇ ਦੀ ਮਾਂ ਸੋਚਦੀ ਆ ਵੀ ਚੱਲ ਗਰੀਬੀ ਦੀ ਤਾਂ ਕੋਈ ਗੱਲ ਨਹੀਂ ਸੀ, ਤੇ ਵੀ ਜੇ ਹੁਣ ਮਾਂ ਹੀ ਚੱਜ ਦੀ ਨਹੀਂ ਤੇ ਵੀ ਫਿਰ ਤਾਂ ਗੱਲ ਗਲਤ ਹੋ ਜੂਗੀ। ਉਹ ਸੋਚਦੀ ਆ ਵੀ ਮੇਰੇ ਮੁੰਡੇ ਨੂੰ ਕਿਹੜਾ ਰਿਸ਼ਤੇ ਨਹੀਂ ਹੁੰਦੇ। ਤੇ ਚੱਲ ਉਹ ਨਾ ਸ਼ਾਮ ਨੂੰ ਪੰਮੇ ਨਾਲ ਗੱਲ ਕਰਦੀ ਆ। ਪੰਮੇ ਨੂੰ ਕਹਿੰਦੀ ਆ ਕਿ ਪੰਮੇ ਗੁੱਸਾ ਤਾਂ ਕਰੀ ਨਾ, ਮੈਂ ਨਾ ਜਾ ਕੇ ਆਈ ਆ ਆਪਣੇ ਫਲਾਨਿਆਂ ਦੇ ਘਰ, ਉਹਨਾਂ ਦੀ ਜਿਹੜੀ ਨੂੰਹ ਆ ਉਹ ਉਸ ਕੁੜੀ ਦੇ ਪਿੰਡ ਦੀ ਆ, ਤੇ ਉਹਨੇ ਮੈਨੂੰ ਕੋਈ ਵਧੀਆ ਗੱਲ ਨਹੀਂ ਦੱਸੀ। ਉਹ ਕਹਿੰਦਾ ਵੀ ਕੁੜੀ ਦੀ ਮਾਂ ਨਹੀਂ ਵਧੀਆ, ਵੀ ਘਰ ਵੀ ਗਰੀਬ ਨੇ ਜਮਾਂ, ਵੀ ਦੋ ਕਮਰਿਆਂ ਦਾ ਘਰ ਆਗਾ, ਪੁਰਾਣਾ ਹੋਇਆ ਵਿਆ। ਵੀ ਚੱਲ ਘਰ ਘੁਰ ਤਾਂ ਮੰਨਿਆ ਵੀ, ਪਰ ਫਿਰ ਵੀ ਪੁੱਤ ਆਪਣੇ ਕਿਹੜਾ ਕੋਈ ਕਮੀ ਆ ਹਨਾ, ਵੀ ਜਦੋਂ ਕੁੜੀ ਦੀ ਮਾਂ ਸਹੀ ਨਹੀਂ, ਕੱਲ੍ਹ ਨੂੰ ਕੁੜੀ ਇੱਥੇ ਆ ਕੇ ਆਪਾਂ ਨੂੰ ਤੰਗ ਕਰੇ, ਹੋਰ ਕਰੇ, ਵੀ ਆਪਾਂ ਕੀ ਕਰਾਂਗੇ। ਪੰਮਾ ਕਹਿੰਦਾ ਵੀ ਮਾਂ ਹੁਣ ਕੁੜੀ ਦੀ ਮਾਂ ਨਾਲ ਆਪਾਂ ਥੋੜ੍ਹੀ ਵਰਤਣਾ, ਚੱਲ ਠੀਕ ਆ ਆਪਾਂ ਕਿਤੇ ਜਾਣਾ ਹੋਊਗਾ, ਪਰ ਕੁੜੀ ਤਾਂ ਵੇਖ ਤੂੰ ਕਿੰਨੀ ਸਿਆਣੀ ਆ। ਉਹ ਕਹਿੰਦੀ ਪੁੱਤ ਵੀ ਤੂੰ ਕਮਲੀਆਂ ਗੱਲਾਂ ਨਾ ਕਰ, ਵੀ ਦੇਖ ਤੂੰ ਮੇਰਾ ਇੱਕ ਪੁੱਤ ਆ ਹਨਾ, ਤੇਰਾ ਮੈਂ ਸ਼ੌਂਕ ਨਾਲ ਵਿਆਹ ਕਰਨਾ, ਵੀ ਇਹ ਫੈਸਲਾ ਹੁੰਦਾ ਨਾ ਜਿਹੜਾ ਵਿਆਹ ਦਾ, ਇਹ ਛੋਟਾ ਨਹੀਂ ਹੁੰਦਾ। ਤੇ ਚੱਲ ਪੰਮਾ ਜਿਹੜਾ ਉਹ ਜ਼ਿਆਦਾ ਜਿੱਦ ਨਹੀਂ ਕਰਦਾ, ਤੇ ਅਗਲੇ ਦਿਨ ਉਹ ਕਾਲਜ ਜਾਂਦਾ ਤੇ ਉਹ ਨਿਰਾਸ਼ ਉਦਾਸ ਹੁੰਦਾ। ਤੇ ਨਿੰਮੀ ਕਹਿੰਦੀ ਆ ਪੰਮੇ ਅੱਜ ਕੀ ਗੱਲ ਆ, ਤੇਰਾ ਮੂੰਹ ਕਿਉਂ ਲਟਕਿਆ ਹੋਇਆ? ਤਾਂ ਪੰਮਾ ਜਿਹੜਾ ਉਹ ਕਹਿੰਦਾ ਵੀ ਨਿੰਮੀ ਗੁੱਸਾ ਤਾਂ ਕਰੀ ਨਾ, ਤੁਹਾਡੇ ਪਿੰਡ ਦੀ ਕੋਈ ਕੁੜੀ ਵਿਆਹੀ ਹੈਗੀ ਤੇ ਉਹਦੇ ਕੋਲੇ ਗਈ ਸੀ ਮੰਮੀ, ਤੇ ਮੰਮੀ ਨੂੰ ਨਾ ਆਪਣੇ ਰਿਸ਼ਤੇ ਵਾਲੀ ਗੱਲ ਫਿੱਟ ਨਹੀਂ ਲੱਗੀ। ਉਹ ਕਮਲਾ ਸੱਚ ਦੱਸ ਦਿੰਦਾ ਸਾਰੀ ਗੱਲ। ਤੇ ਨਿੰਮੀ ਕਹਿੰਦੀ ਵੀ ਅੱਛਾ ਫਲਾਨਿਆਂ ਦੀ ਕੁੜੀ, ਉਹਨਾਂ ਨਾਲ ਤਾਂ ਸਾਡੀ ਬਣਦੀ ਨਹੀਂ ਪੰਮੇ, ਉਹਨੇ ਤਾਂ ਭਾਨੀ ਮਾਰਨੀ ਸੀ, ਤੂੰ ਕਮਲਾ, ਤੂੰ ਮੰਮੀ ਨੂੰ ਮੇਰੇ ਪਿੰਡ ਦਾ ਨਾਂ ਕਿਉਂ ਦੱਸਿਆ? ਉਹ ਕਹਿੰਦਾ ਵੀ ਦੇਖ ਨਿੰਮੀ ਪਿੰਡ ਦਾ ਨਾਂ ਤਾਂ ਦੱਸਣਾ ਹੀ ਪੈਣਾ ਸੀ ਹਨਾ।
ਉਹ ਕਹਿੰਦੀ ਵੀ ਚੱਲ ਮੁੱਕਦੀ ਗੱਲ ਵੀ ਪਹਿਲਾਂ ਤਾਂ ਮੈਂ ਤੈਨੂੰ ਕਹਿ ਚੁੱਕੀ ਸੀ ਵੀ ਤੂੰ ਤੈਨੂੰ ਮੇਰੇ ਤੇ ਟਰਸਟ ਨਹੀਂ, ਉਦੋਂ ਤੂੰ ਉਹ ਨਹੀਂ ਹੋਇਆ, ਇਹਦਾ ਮਤਲਬ ਸੱਚੀ ਟਰਸਟ ਨਹੀਂ, ਵੀ ਮੈਨੂੰ ਨਾ ਬੁਲਾਈ। ਚਲੋ ਨਾਰਾਜ਼ ਹੋ ਜਾਂਦੀ ਆ। ਨਾਰਾਜ਼ ਹੁੰਦੀ ਆ ਤੇ ਉੱਥੋਂ ਉੱਠ ਕੇ ਚਲੀ ਜਾਂਦੀ ਆ। ਅਗਲੇ ਦਿਨ ਉਹ ਕਾਲਜ ਆਉਂਦੀ ਆ, ਪਰ ਉਹ ਪੰਮੇ ਨਾਲ ਗੱਲ ਨਹੀਂ ਕਰਦੀ, ਉਹ ਤੋਂ ਦੂਰ ਦੂਰ ਰਹਿੰਦੀ ਆ। ਤੇ ਪੰਮਾ ਸੀ ਜਿਹੜਾ, ਉਹ ਨਿੰਮੀ ਨੂੰ ਬਹੁਤ ਪਸੰਦ ਕਰਨ ਲੱਗ ਗਿਆ ਸੀ ਤੇ ਉਹ ਤੋਂ ਨਾ ਨਿੰਮੀ ਦੀ ਦੂਰੀ ਸਹਾਰੀ ਨਹੀਂ ਜਾਂਦੀ। ਤੇ ਅਗਲੇ ਦੋ ਤਿੰਨ ਦਿਨ ਨਿੰਮੀ ਕਾਲਜ ਨਹੀਂ ਆਉਂਦੀ ਤੇ ਪੰਮਾ ਹੋਰ ਵੀ ਉਦਾਸ ਹੋ ਜਾਂਦਾ। ਤੇ ਨਿੰਮੀ ਆ ਜਿਹੜੀ, ਉਹ ਆਪਣੀ ਸਹੇਲੀ ਦੇ ਰਾਹੀਂ ਪੰਮੇ ਤੱਕ ਸੁਨੇਹਾ ਪਹੁੰਚਾਉਂਦੀ ਆ ਵੀ ਤੂੰ ਮੈਨੂੰ ਭੁੱਲ ਜਾ, ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ ਗੀ, ਵੀ ਮੈਨੂੰ ਰਹਿਣਾ ਔਖਾ ਗਾ, ਵੀ ਜਦੋਂ ਆਪਣਾ ਵਿਆਹ ਹੀ ਨਹੀਂ ਹੋ ਸਕਦਾ, ਵੀ ਮੈਂ ਤਾਂ ਆਪਣੀ ਜਾਨ ਆ ਜਿਹੜੀ ਉਹ ਦੇ ਦੇਣੀ ਆ। ਤੇ ਪੰਮਾ ਡਰ ਜਾਂਦਾ ਵੀ ਜੇ ਉਹਨੇ ਆਤਮ ਹੱਤਿਆ ਕਰ ਲਈ ਨਹੀਂ ਤਾਂ ਮੈਂ ਫਸੂੰਗਾ, ਵੀ ਨਾਲੇ ਨਿੰਮੀ ਬਿਨਾਂ ਮੈਂ ਤਾਂ ਰਹਿ ਨਹੀਂ ਸਕਦਾ ਗਾ। ਚਲ ਉਹ ਨਾ ਉਹਦੀ ਸਹੇਲੀ ਰਾਹੀਂ ਨਿੰਮੀ ਨੂੰ ਸੁਨੇਹਾ ਲਾਉਂਦਾ ਵੀ ਆਪਾਂ ਵਿਆਹ ਕਰਾਵਾਂਗੇ, ਵੀ ਤੂੰ ਇੱਕ ਵਾਰ ਮੈਨੂੰ ਕਾਲਜ ਆ ਕੇ ਮਿਲ। ਤੇ ਨਿੰਮੀ ਨੇ ਸੋਚਿਆ ਹੀ ਐਂ ਹੁੰਦਾ, ਉਹਨੂੰ ਪਤਾ ਹੁੰਦਾ ਵੀ ਮੈਨੂੰ ਧਮਕੀ ਦੇ ਦੇ ਦਿੱਤੀ ਮਰਨ ਦੀ ਤੇ ਤਾਂ ਭੱਜਿਆ ਆਊਗਾ। ਉਹਨੂੰ ਪਤਾ ਹੁੰਦਾ ਵੀ ਪੰਮਾ ਮੈਨੂੰ ਬਹੁਤ ਪਸੰਦ ਕਰਦਾ, ਮੇਰੇ ਬਿਨਾਂ ਰਹਿ ਨਹੀਂ ਸਕਦਾ। ਪਰ ਇਹ ਗੱਲ ਵੀ ਸੀ ਵੀ ਜੇ ਨਿੰਮੀ ਇਹ ਕਹਿ ਦਿੰਦੀ ਵੀ ਹਾਂ, ਜੇ ਆਪਣੇ ਘਰਦਿਆਂ ਨੂੰ ਨਹੀਂ ਫਿੱਟ ਤਾਂ ਆਪਾਂ ਨਹੀਂ ਵਿਆਹ ਕਰਾਉਂਦੇ, ਜੇ ਇੱਕ ਜਣਾ ਸਮਝਦਾਰ ਹੋਵੇ ਤਾਂ ਦੂਜਾ ਜਣਾ ਸਮਝ ਜਾਂਦਾ ਹੁੰਦਾ। ਤੇ ਚਲੋ ਪੰਮਾ ਜਦੋਂ ਅਗਲੇ ਦਿਨ ਕਾਲਜ ਆਉਂਦਾ, ਨਿੰਮੀ ਵੀ ਕਾਲਜ ਆਈ ਹੁੰਦੀ ਆ, ਉਹ ਬਹਿੰਦੇ ਆ ਕਾਲਜ ਦੀ ਪਾਰਕ ਦੇ ਵਿੱਚ, ਗੱਲਾਂ ਬਾਤਾਂ ਕਰਦੇ ਆ। ਤਾਂ ਪੰਮਾ ਕਹਿੰਦਾ ਵੀ ਨਿੰਮੀ, ਤੇਰੇ ਬਿਨਾਂ ਮੈਂ ਰਹਿ ਨਹੀਂ ਸਕਦਾ, ਵੀ ਜੇ ਤੂੰ ਆਤਮ ਹੱਤਿਆ ਕਰੇਂਗੀ ਤਾਂ ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਣਾ, ਵੀ ਮੈਂ ਵੀ ਮਰ ਜੂੰ ਤੇਰੇ ਬਿਨਾਂ ਤਾਂ, ਵੀ ਇਸ ਨਾਲੋਂ ਚੰਗਾ ਵੀ ਆਪਾਂ ਕੋਰਟ ਮੈਰਿਜ ਕਰਾ ਲਈਏ, ਵੀ ਘਰ ਦੇ ਹੌਲੀ ਹੌਲੀ ਆਪੇ ਮੰਨ ਜਾਣਗੇ, ਵੀ ਮੈਂ ਇਕੱਲਾ ਮੁੰਡਾ ਉਹਨਾਂ ਦਾ। ਚਲੋ ਭਾਈ ਉਹ ਤਾਂ ਦੋ ਦਿਨ ਬਾਅਦ ਦਾ ਟਾਈਮ ਮਿੱਥ ਲੈਂਦੇ ਆ ਤੇ ਦੋ ਦਿਨਾਂ ਬਾਅਦ ਨਿੰਮੀ ਤੇ ਉਧਰੋਂ ਪੰਮਾ ਆਪਦੇ ਘਰੋਂ ਆ ਜਾਂਦੇ ਆ, ਸਾਰੇ ਸਰਟੀਫਿਕੇਟ ਵਗੈਰਾ ਲੈ ਆਉਂਦੇ ਆ ਤੇ ਸਿੱਧੇ ਕਾਲਜ ਤੋਂ ਆ ਕੇ ਚੰਡੀਗੜ੍ਹ ਜਾਂਦੇ ਆ ਤੇ ਕੋਰਟ ਮੈਰਿਜ ਕਰ ਲੈਂਦੇ ਆ। ਨਿੰਮੀ ਦੀ ਮਾਂ ਨੂੰ ਤਾਂ ਪਤਾ ਸੀ ਸਾਰੀ ਗੱਲ, ਉਹ ਤਾਂ ਆਪਦੀ ਮਾਂ ਨੂੰ ਦੱਸ ਕੇ ਆਈ ਸੀ, ਪਰ ਪੰਮੇ ਦੇ ਘਰਦਿਆਂ ਨੂੰ ਨਹੀਂ ਸੀ ਪਤਾ। ਤੇ ਪੰਮਾ ਜਿਹੜਾ ਕੋਰਟ ਮੈਰਿਜ ਕਰਦਾ ਤੇ ਸ਼ਾਮ ਨੂੰ ਆਪਦੇ ਘਰੇ ਫੋਨ ਕਰ ਦਿੰਦਾ ਵੀ ਮਾਂ, ਮੈਂ ਤਾਂ ਵਿਆਹ ਕਰ ਲਿਆ। ਇਹ ਸੁਣ ਕੇ ਪੰਮੇ ਦੀ ਮਾਂ ਜਿਹੜੀ ਉਹ ਹੈਰਾਨ ਰਹਿ ਜਾਂਦੀ ਆ ਤੇ ਉਹ ਕਹਿੰਦੀ ਆ ਵੀ ਆਹ ਕੀ ਕਰਤਾ। ਉਹਦੇ ਪਿਓ ਨਾਲ ਗੱਲ ਕਰਦੀ ਆ ਤਾਂ ਉਹਦਾ ਪਿਓ ਉਹਨੂੰ ਲੜਨ ਲੱਗ ਜਾਂਦਾ, ਘਰ ਦੇ ਵਿੱਚ ਕਲੇਸ਼ ਪੈ ਜਾਂਦਾ। ਤੇ ਫਿਰ ਉਹ ਦੋਨੇ ਜੀ ਬਹਿ ਕੇ ਸੋਚਦੇ ਆ ਵੀ ਆਪਣਾ ਇਕਲੌਤਾ ਪੁੱਤ ਆ ਹਨਾ, ਹੁਣ ਤਾਂ ਉਹਨੇ ਵਿਆਹ ਕਰਾ ਲਿਆ, ਵੀ ਇਸ ਨਾਲੋਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਆਪਾਂ ਉਹਨੂੰ ਪਿਆਰ ਨਾਲ ਬੁਲਾ ਲਈਏ ਤੇ ਵਿਆਹ ਕੇ ਲਿਆਈਏ ਘਰੇ, ਵੀ ਆਪਣੇ ਨਹੀਂ ਤਾਂ ਪੱਟੀ ਮੇਸ ਹੋ ਜੂ। ਚੱਲ ਭਾਈ ਪੰਮੇ ਦੇ ਘਰ ਦੇ ਆ ਜਿਹੜੇ ਪੰਮੇ ਨੂੰ ਕਹਿੰਦੇ ਵੀ ਠੀਕ ਆ, ਜੇ ਤੂੰ ਕੋਰਟ ਮੈਰਿਜ ਕਰਾ ਲਈ ਅਸੀਂ ਸਹਿਮਤ ਆ, ਪਰ ਇਸ ਤਰ੍ਹਾਂ ਨਾ ਕਰ ਪੁੱਤ, ਤੂੰ ਸਾਡੀ ਸਾਰੀ ਉਮਰ ਦੀ ਜਿਹੜੀ ਬਣੀ ਬਣਾਈ ਆ ਹਨਾ ਵੀ ਪੱਟੀ ਮੇਸ ਹੋ ਜੂ, ਤੂੰ ਐਂ ਕਰ ਇੱਕ ਵਾਰ ਘਰੇ ਆ ਜਾ, ਹਫ਼ਤੇ ਬਾਅਦ ਵਿਆਹ ਰੱਖ ਲੈਂਦੇ ਆ ਤੇ ਇਹਨੂੰ ਵਿਆਹ ਕੇ ਲੈ ਆਵਾਂਗੇ। ਚਲੋ ਭਾਈ ਪੰਮਾ ਜਿਹੜਾ ਉਹਨੂੰ ਪਤਾ ਸੀ ਵੀ ਮੇਰੇ ਘਰ ਦੇ ਮੇਰੀ ਗੱਲ ਮੰਨਣਗੇ ਤੇ ਉਹ ਘਰ ਆ ਜਾਂਦਾ। ਉੱਧਰੋਂ ਨਿੰਮੀ ਆਪਣੇ ਘਰ ਚਲੀ ਜਾਂਦੀ ਆ ਤੇ ਪੰਮਾ ਦਬਾਅ ਪਾ ਕੇ ਆਪਣੇ ਮਾਂ ਪਿਓ ਨੂੰ ਇੱਕ ਹਫ਼ਤੇ ਦੀ ਡੇਟ ਕਢਾ ਕੇ ਤੇ ਉਹ ਅਗਲੇ ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਨਿੰਮੀ ਨੂੰ ਵਿਆਹ ਲਿਆਉਂਦਾ। ਪੈਲਸ ਦੇ ਵਿੱਚ ਵਿਆਹ ਸੀ, ਸਾਰਾ ਖਰਚਾ ਨਿੰਮੀ ਕਾ ਸੀਗਾ। ਤੇ ਜਿਹੜੀ ਉਹ ਪਿੰਡ ਦੀ ਕੁੜੀ ਹੁੰਦੀ ਹੈ, ਜਿਹਤੋਂ ਪੰਮੇ ਦੀ ਮਾਂ ਪੁੱਛ ਕੇ ਆਈ ਹੁੰਦੀ ਆ, ਉਹ ਹੈਰਾਨ ਰਹਿ ਜਾਂਦੀ ਆ। ਉਹ ਕਹਿੰਦੀ ਵੀ ਪੁੱਛਦੀ ਮੈਨੂੰ ਫਿਰੀ, ਨਾਲੇ ਮੇਰੇ ਤੇ ਯਕੀਨ ਨਹੀਂ ਕੀਤਾ ਵੀ ਹੁਣ ਵੀ ਵਿਆਹ ਕੇ ਲਿਆਈ ਆ ਤੇ ਵੀ ਨਾਲੇ ਮੈਨੂੰ ਮਾੜੀ ਵਜਾਇਆ। ਚਲੋ ਭਾਈ, ਪਿੰਡ ਦੇ ਵਿੱਚ ਹੁਣ ਉਹ ਉਹਨੂੰ ਗੁੱਸਾ ਹੁੰਦਾ ਵੀ ਮੈਥੋਂ ਪੁੱਛਿਆ ਸੀ ਤੇ ਉਹ ਤਾਂ ਵੀਹ ਕੋਲੇ ਗੱਲ ਕਰਦੀ ਆ, ਵੀ ਇਹ ਤਾਂ ਗਰੀਬ ਘਰ ਦੀ ਹੈਗੀ ਤੇ ਇਹਦੀ ਮਾਂ ਚੱਜ ਦੀ ਨਹੀਂ, ਉਹ ਤਾਂ ਸਾਰੇ ਕਿਤੇ ਦੱਸਦੀ ਫਿਰਦੀ ਆ। ਤੇ ਪਿੰਡ ਦੇ ਵਿੱਚ ਘੁਸਰ ਮੁਸਰ ਤਾਂ ਹੋਣ ਲੱਗ ਗਈ ਸੀ, ਪਤਾ ਲੱਗ ਗਿਆ ਸੀ। ਪਰ ਲੋਕ ਹੁੰਦੇ ਆ ਪਿੱਠ ਪਿੱਛੇ ਘੁਸਰ ਮੁਸਰ ਕਰਨ ਵਾਲੇ ਹੁੰਦੇ ਆ, ਪਰ ਬੁੜੀਆਂ ਪਹਿਲਾਂ ਹੀ ਕਿਆਸ ਅਰਾਈਆਂ ਲਾਉਣ ਲੱਗ ਜਾਂਦੀਆਂ ਵੀ ਫਿਰ ਇਹ ਤਾਂ ਠੀਕ ਨਹੀਂ ਆਉਣਾ ਕੰਮ ਇਹਨਾਂ ਦਾ। ਚਲੋ ਪੰਮਾ ਜਿਹੜਾ ਨਿੰਮੀ ਨੂੰ ਵਿਆਹ ਕੇ ਆਪਣੇ ਘਰ ਲਿਆਉਂਦਾ ਤੇ ਨਿੰਮੀ ਹੈ ਜਿਹੜੀ ਦੋ ਚਾਰ ਦਿਨ ਨਵੀਂ ਵਿਆਹੀ ਹੁੰਦੀ ਆ, ਹਨਾ, ਕੰਮ ਕੁੰਮ ਕੀ ਲੱਗਣਾ ਹੁੰਦਾ। ਤੇ ਉਸ ਤੋਂ ਬਾਅਦ ਬਾਹਰ ਘੁੰਮਣ ਘਾਮਣ ਚਲੇ ਜਾਂਦੇ ਆ। ਚਲੋ ਦਸ ਦਿਨਾਂ ਬਾਅਦ ਆਉਂਦੇ ਆ। ਪੰਮੇ ਦਾ ਮਾਂ ਪਿਓ ਥੋੜ੍ਹੇ ਜਿਹੇ ਤਾਂ ਪਹਿਲਾਂ ਨਿਰਾਸ਼ ਹੁੰਦੇ ਆ, ਫਿਰ ਉਹ ਸੋਚਦੇ ਆ ਵੀ ਨਹੀਂ, ਸਾਡੀ ਨੂੰਹ ਸੋਹਣੀ ਆ, ਜੋੜੀ ਸੋਹਣੀ ਆ, ਵੀ ਚੱਲ ਲੋਕ ਦੋ ਕੁ ਦਿਨ ਗੱਲਾਂ ਕਰਨਗੇ, ਤੇ ਉਹ ਦਿਲੋਂ ਅਪਣਾ ਲੈਂਦੇ ਆ, ਕਿਉਂਕਿ ਉਹ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਆ ਤੇ ਨੂੰਹ ਨਾਲ ਵੀ ਉਹ ਕੋਈ ਵਿਤਕਰਾ ਨਹੀਂ ਕਰਦੇ। ਪਰ ਜਿਹੜੀ ਨਿੰਮੀ ਆ, ਉਹਦੇ ਤਾਂ ਪੰਮੇ ਦੇ ਘਰੇ ਆ ਕੇ ਰੰਗ ਢੰਗ ਬਦਲ ਜਾਂਦੇ ਆ। ਸਵੇਰੇ ਉੱਠਦੀ ਨਹੀਂ ਸੀ, ਅੱਗੇ ਕਾਲਜ ਵੀ ਹੁੰਦੀ ਆਉਂਦੀ ਸੀ ਤਿਆਰ ਹੋ ਕੇ ਟਾਈਮ ਨਾਲ, ਉੱਠਦੀ ਨਹੀਂ ਸੀਗੀ, ਪਈ ਰਹਿੰਦੀ ਸੀ, ਘਰ ਦੇ ਕੋਈ ਕੰਮ ਨਹੀਂ ਕਰਦੀ ਸੀ। ਸਾਰਾ ਦਿਨ ਪੰਮੇ ਨੂੰ ਅੱਜ ਮੈਨੂੰ ਮੂਵੀ ਦਿਖਾ ਲਿਆ, ਅੱਜ ਮੈਨੂੰ ਸ਼ੋਪਿੰਗ ਕਰਾ ਲਿਆ, ਤੇ ਪੰਮਾ ਉਹਦੇ ਇਰਦ ਗਿਰਦ ਘੁੰਮਦਾ ਫਿਰਦਾ ਰਹਿੰਦਾ, ਕਿਉਂਕਿ ਲੋਕ ਵੀ ਕਹਿੰਦੇ ਸੀ ਵੀ ਤੂੰ ਤਾਂ ਚੰਨ ਵਰਗੀ ਘਰ ਵਾਲੀ ਵਿਆਹ ਕੇ ਲਿਆਇਆ। ਚਲੋ ਮਹੀਨਾ ਦੋ ਮਹੀਨੇ ਤਾਂ ਲੰਘਦੇ ਆ, ਉਸ ਤੋਂ ਬਾਅਦ ਪੰਮਾ ਕਹਿੰਦਾ ਵੀ ਨਿੰਮੀ, ਹੁਣ ਆਪਾਂ ਕਾਲਜ ਸ਼ੁਰੂ ਕਰੀਏ। ਤੇ ਨਿੰਮੀ ਕਿੱਥੇ ਗੱਲ ਤੇ ਆਉਂਦੀ ਆ? ਨਿੰਮੀ ਤਾਂ ਸੋਚਦੀ ਆ ਵੀ ਮੈਂ ਐਵੇਂ ਮੱਥਾ ਮਾਰੀ ਜਾਵਾਂ, ਵੀ ਇਹੋ ਜਿਹੇ ਵਧੀਆ ਘਰੇ ਆ ਗਈ ਆ ਮੈਂ, ਸੋਹਣਾ ਘਰ ਸੀ। ਤੇ ਨਿੰਮੀ ਤਾਂ ਸਾਰਾ ਦਿਨ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਕਰਦੀ ਆ ਤੇ ਮਾਂ ਕਹਿੰਦੀ ਆ ਵੀ ਸ਼ੌਂਕ ਪੂਰੇ ਕਰ ਲਾ ਪੁੱਤ, ਵੀ ਕੰਮ ਕੁੰਮ ਦੀ ਬਹੁਤਾ ਨਾ ਕਰੀ, ਨਹੀਂ ਤਾਂ ਸਾਰੀ ਉਮਰ ਕੰਮ ਕਰਦੀ ਮਰ ਜਾਏਂਗੀ। ਤੇ ਜਿੱਦਣ ਜੀ ਕਰਦਾ ਗਾ, ਨਿੰਮੀ ਆਪਣੀ ਮਾਂ ਨੂੰ ਮਿਲਣ ਚਲੀ ਜਾਂਦੀ ਹੈਗੀ ਤੇ ਕੋਈ ਉਹਨੂੰ ਐਂ ਨਹੀਂ ਹੁੰਦਾ ਵੀ ਮੇਰੇ ਸੱਸ ਸਹੁਰਾ ਹਨਾ, ਵੀ ਮੈਂ ਇਹਨਾਂ ਦਾ ਰਿਸਪੈਕਟ ਕਰਨੀ ਆ, ਕੰਮ ਕਰਨਾ, ਤੇ ਉਹਨੂੰ ਖੰਭ ਲੱਗ ਜਾਂਦੇ ਆ। ਤੇ ਹੁਣ ਪੰਮੇ ਦੀ ਮਾਂ ਪੰਮੇ ਨੂੰ ਕਹਿੰਦੀ ਆ ਵੀ ਪੁੱਤ, ਹੁਣ ਤਾਂ ਵਿਆਹ ਨੂੰ ਦੋ ਤਿੰਨ ਮਹੀਨੇ ਹੋ ਗਏ, ਵੀ ਇਸ ਤਰ੍ਹਾਂ ਤਾਂ ਨਹੀਂ ਸਮਾਂ ਗੁਜ਼ਰਨਾ, ਵੀ ਤੂੰ ਇਹਨੂੰ ਕਹਿ ਮਾੜਾ ਮੋਟਾ ਕੰਮ ਵੀ ਕਰਾਇਆ ਕਰੇ ਹਨਾ, ਵੀ ਨਾਲੇ ਆ ਜਿਹੜਾ ਰੋਜ਼ ਤੁਰੇ ਫਿਰਦੇ ਆ ਉਹ ਵੀ ਲੋਕਾਂ ਦਾ ਦੰਦ ਹੀ ਮਾੜਾ ਹੁੰਦਾ, ਵੀ ਹੋਇਆ ਚੱਲ ਕਦੇ ਕਦਾਈ ਵਾਗੇ, ਵੀ ਇਹ ਜਵਾਕਾਂ ਵਾਲੀਆਂ ਗੱਲਾਂ ਛੱਡੋ, ਹੁਣ ਤੁਸੀਂ ਮਾੜੇ ਜਿਹੇ ਜ਼ਿੰਮੇਵਾਰ ਬਣੋ। ਤੇ ਨਿੰਮੀ ਆ ਜਿਹੜੀ ਉਹ ਕਿਸੇ ਗੱਲ ਤੇ ਨਹੀਂ ਆਉਂਦੀ। ਕਰਦੇ ਕਰਾਉਂਦੇ ਛੇ ਸੱਤ ਮਹੀਨੇ ਬੀਤ ਜਾਂਦੇ ਆ, ਨਾ ਤਾਂ ਨਿੰਮੀ ਕਾਲਜ ਜਾਂਦੀ ਆ ਤੇ ਨਾ ਘਰ ਦਾ ਕੋਈ ਕੰਮ ਕਰਦੀ ਆ। ਬਸ ਰੋਜ਼ ਨਵੀਆਂ ਡਿਮਾਂਡਾਂ, ਜੇ ਕੋਈ ਚੀਜ਼ ਨਹੀਂ ਆਉਂਦੀ ਤਾਂ ਗੁੱਸੇ ਹੋ ਜਾਂਦੀ ਆ। ਇਹ ਕਹਿੰਦੇ ਥੋੜ੍ਹੇ ਜਿਹੇ ਦਿਨਾਂ ਦੀਆਂ ਹੀ ਹੁੰਦੇ ਆ ਚੋਚਲੇ ਮੋਚਲੇ ਜੇ। ਤੇ ਫਿਰ ਉਹੀ ਗੱਲ, ਹੁਣ ਪੰਮਾ ਵੀ ਖਿਜਣ ਲੱਗ ਗਿਆ ਸੀ। ਪੰਮਾ ਸੋਚਦਾ ਸੀ ਵੀ ਇਹ ਉਹੀ ਨਿੰਮੀ ਆ ਜਿਹੜੀ ਇੰਨੀਆਂ ਗੱਲਾਂ ਕਰਦੀ ਹੁੰਦੀ ਸੀ ਵੀ ਮੈਂ ਤੇਰਾ ਇੰਨਾ ਖਿਆਲ ਰੱਖੂੰ, ਤੇਰੇ ਘਰਦਿਆਂ ਦਾ, ਤੇਰੇ ਮਾਂ ਪਿਓ ਨਾਲ ਐਂ ਰਹੂੰ, ਵੀ ਇਹ ਤਾਂ ਕਿਸੇ ਨੂੰ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ। ਵੀ ਇਹਦਾ ਮਤਲਬ ਫਿਰ ਕਹਿੰਦੇ ਹੁੰਦੇ ਆ ਤੌੜੀ ਛੋਟੀ ਸੀ ਤੇ ਦਾਣੇ ਵੱਧ ਪੈ ਗਏ, ਵੀ ਉੱਥੇ ਇਹਦੇ ਕੋਲੇ ਕੀ ਸੀ, ਇਹ ਚੀਜ਼ ਤਾਂ ਆਉਣੀ ਸੀ ਅਗਲੇ ਦੇ ਦਿਮਾਗ 'ਚ। ਤੇ ਪੰਮਾ ਜਿਹੜਾ ਜੇ ਉਹਨੂੰ ਕੁਛ ਕਹਿੰਦਾ ਤੇ ਉਹ ਤਾਂ ਕੱਪੜਾ ਲੈ ਕੇ ਪੈ ਜਾਂਦੀ ਆ ਤੇ ਕਹਿੰਦੀ ਆ ਮੈਂ ਤਾਂ ਕੁਛ ਖਾ ਕੇ ਮਰ ਜੂੰ, ਧਮਕੀਆਂ ਦਿੰਦੀ ਆ। ਤੇ ਪੰਮਾ ਤਾਂ ਪਛਤਾਉਂਦਾ ਵੀ ਆਹ ਕੀ ਗੱਲ ਹੋ ਗਈ। ਜੇ ਸਗੋਂ ਜਿੰਨੀ ਉਹ ਰਿਸਪੈਕਟ ਕਰਦਾ ਸੀ, ਜਿੰਨਾ ਪਿਆਰ ਕਰਦਾ ਸੀ, ਉਹ ਵੀ ਉਹਦੇ ਦਿਲ ਦੇ ਵਿੱਚੋਂ ਘਟਦਾ ਗਿਆ। ਓਬਵੀਅਸਲੀ ਘਟਣਾ ਹੀ ਸੀਗਾ, ਜਦੋਂ ਕਹਿੰਦੇ ਆ ਵੀ ਜੇ ਆਪਾਂ ਕਿਸੇ ਦਾ ਆਦਰ ਸਤਿਕਾਰ ਚਾਹੁੰਦੇ ਆ, ਪਿਆਰ ਚਾਹੁੰਦੇ ਆ, ਤਾਂ ਉਹਦੇ ਨਾਲ ਉੱਦਾਂ ਹੀ ਰਹੋ, ਬਿਹੇਵ ਆਪਣਾ ਬਦਲੋ ਨਾ ਕਦੇ। ਤੇ ਚਲੋ ਭਾਈ ਸਮਾਂ ਗੁਜ਼ਰਦਾ ਤੇ ਪੰਮਾ ਦੇਖਦਾ ਵੀ ਹੁਣ ਵੀ ਸੁਧਰੀ, ਉਹਨਾਂ ਦੇ ਵਿਆਹ ਨੂੰ ਸਾਲ ਹੋ ਜਾਂਦਾ। ਤੇ ਜੇ ਪੰਮਾ ਕਹਿੰਦਾ ਵੀ ਆਪਾਂ ਹੁਣ ਬੱਚਾ ਵੇਖੀਏ ਹੈ ਨਾ, ਵੀ ਆਪਣੇ ਬੱਚਾ ਹੋਵੇ, ਤੇ ਕਹਿੰਦੀ ਜੇ ਮੇਰੇ ਬੱਚਾ ਹੋ ਗਿਆ ਤੇ ਮੇਰੀ ਬਾਡੀ ਖਰਾਬ ਹੋ ਜਾਣੀ ਆ, ਬਾਡੀ ਮੇਰੀ ਖਰਾਬ ਹੋ ਜਾਣੀ ਆ, ਉਹ ਗੱਲ ਹੀ ਨਹੀਂ ਰਹਿਣੀ ਗੀ। ਤੇ ਪੰਮਾ ਸੋਚਦਾ ਵੀ ਇਹ ਤਾਂ ਕੰਮ ਗਲਤ ਹੋ ਗਿਆ। ਜਾਂਦੀ ਆ ਉਹ, ਕੁੜੀਆਂ ਨਵੀਆਂ ਸਹੇਲੀਆਂ ਬਣਾ ਲਈਆਂ ਉਹਨੇ, ਕਦੇ ਕਿੱਟੀਆਂ ਪਾਰਟੀਆਂ ਕਰਦੀ ਆ, ਇੱਕੇ ਦਮ ਮਤਲਬ ਉਹ ਹਵਾ 'ਚ ਆ ਜਾਂਦੀ ਆ। ਤੇ ਪੰਮਾ ਜਿਹੜਾ ਉਹ ਉਹਨੂੰ ਰੋਕਦਾ ਟੋਕਦਾ, ਤੇ ਉਹ ਰੋਕ ਟੋਕ 'ਚ ਕਿੱਥੇ ਰਹਿਣੀ ਸੀਗੀ। ਤੇ ਪੰਮੇ ਦੀ ਮਾਂ ਜਿਹੜੀ ਉਹ ਆਪਣੇ ਪੁੱਤ ਨੂੰ ਕਹਿੰਦੀ ਆ ਵੀ ਪੁੱਤ, ਉਦੋਂ ਤਾਂ ਕੀ ਗੱਲਾਂ ਸੀ, ਵੀ ਮੈਂ ਤੈਨੂੰ ਇਸੇ ਕਰਕੇ ਰੋਕਦੀ ਸੀਗੀ। ਤੇ ਪੰਮਾ ਕਹਿੰਦਾ ਵੀ ਹੁਣ ਕੀ ਕਰੀਏ? ਉਹ ਕਹਿੰਦਾ ਵੀ ਦੇਖ ਲਾ ਵੀ ਜੇ ਤੂੰ ਸਾਰੀ ਉਮਰ ਇਹਦੇ ਨਾਲ ਕੱਟ ਲੇਗਾ ਤਾਂ। ਤੇ ਫਿਰ ਪੰਮਾ ਜਿਹੜਾ ਉਹ ਆਪਣੇ ਸਹੁਰੇ ਨੂੰ ਕਹਿੰਦਾ, ਤੇ ਉਹਦਾ ਸਹੁਰਾ ਕਹਿੰਦਾ, ਭਾਈ ਤੈਨੂੰ ਮੈਂ ਸੱਚੀ ਗੱਲ ਦੱਸਾਂ ਪੁੱਤ, ਇਹਦੀ ਮਾਂ ਨੇ ਸਾਰੀ ਉਮਰ ਮੇਰੀ ਨਹੀਂ ਚੱਲਣ ਦਿੱਤੀ, ਮੈਂ ਤਾਂ ਖੇਤਾਂ ਦੇ ਵਿੱਚ ਦਿਹਾੜੀ ਕਰਦਾ ਮਰਿਆ, ਵੀ ਮੇਰੇ ਵੱਸੋਂ ਬਾਹਰ ਆ ਗੱਲ। ਤੇ ਉਹਨੂੰ ਪਤਾ ਸੀ ਵੀ ਮਾਂ ਦੀ ਚੱਕ ਹੈਗੀ ਹੋਈ ਹੈ ਇਹਨੂੰ। ਤੇ ਮਾਂ ਸੀ ਜਿਹੜੀ ਉਹ ਧੀ ਨੂੰ ਲੈ ਕੇ ਬਾਜ਼ਾਰਾਂ 'ਚ ਤੁਰੀ ਫਿਰਦੀ ਸੀ, ਕਿਉਂਕਿ ਪਤਾ ਸੀ ਵੀ ਜਵਾਈ ਦਾ ਪੈਸਾ ਗਾ। ਤੇ ਚਲੋ ਭਾਈ ਉਹ ਜਦੋਂ ਫਿਰ ਵੀ ਆਪਦੀ ਸੱਸ ਨੂੰ ਕਹਿੰਦਾ ਵੀ ਮੰਮੀ ਇਹਨੂੰ ਸਮਝਾਓ ਵੀ ਇਹ ਇਹਦੇ ਗੱਲਾਂ ਠੀਕ ਨਹੀਂ ਹੈਗੀਆਂ, ਜ਼ਿੰਮੇਵਾਰੀ ਵਾਲੀ ਗੱਲ ਤਾਂ ਇਹ ਕੋਈ ਕਰਦੀ ਨਹੀਂ। ਤਾਂ ਉਹਦੀ ਮਾਂ ਜਿਹੜੀ ਉਹ ਸਗੋਂ ਪੰਮੇ ਨੂੰ ਹੀ ਟੁੱਟ ਕੇ ਪੈ ਜਾਂਦੀ ਆ ਵੀ ਤੂੰ ਮੇਰੀ ਧੀ ਨੂੰ ਐਂ ਕਹਿਣਾ ਵੀ ਉਹਦੇ ਨਾ ਕਰਾਉਂਦਾ ਵਿਆਹ, ਉਹਦੇ ਤਾਂ ਤੂੰ ਉਹਦੀ ਲੈ ਗਿਆ ਸੀ ਸਾਡੀ ਕੁੜੀ ਨੂੰ ਭਜਾ ਕੇ, ਉਹਦੇ ਸੋਚਣਾ ਸੀ। ਉਲਟ ਹੋ ਜਾਂਦੀ ਹੈ ਸਗੋਂ ਗੱਲ। ਤੇ ਪੰਮਾ ਜਿਹੜਾ ਨਿੰਮੀ ਨੂੰ ਸਮਝਾਉਂਦਾ, ਪਰ ਨਿੰਮੀ ਸਮਝਦੀ ਨਹੀਂ। ਤੇ ਫਿਰ ਪੰਮਾ ਜਿਹੜਾ ਉਹ ਸਖਤ ਫੈਸਲਾ ਲੈ ਲੈਂਦਾ। ਉਹ ਕਹਿੰਦਾ ਵੀ ਮੇਰੀ ਤਾਂ ਉਮਰ ਨਿਕਲਦੀ ਨਹੀਂ ਮਾਂ ਇਹਦੇ ਨਾਲ, ਤੇ ਮੈਂ ਤਲਾਕ ਹੀ ਲੈਣਾ। ਤੇ ਨਿੰਮੀ ਕਹਿੰਦੀ ਹੈ ਮੈਂ ਤਲਾਕ ਦੇਣਾ ਨਹੀਂ। ਪੰਮਾ ਕਹਿੰਦਾ ਵੀ ਤਲਾਕ ਤਾਂ ਤੂੰ ਕਿਵੇਂ ਨਹੀਂ ਦਿੰਦੀ, ਤਲਾਕ ਤਾਂ ਤੂੰ ਭੱਜ ਕੇ ਦੇਵੇਂਗੀ, ਵੀ ਤਲਾਕ ਕਿਵੇਂ ਨਹੀਂ ਦੇਵੇਂਗੀ। ਤੇ ਨਿੰਮੀ ਹੈ ਜਿਹੜੀ ਉਹ ਸੋਚਦੀ ਹੈ ਵੀ ਜੇ ਮੈਨੂੰ ਤਲਾਕ ਦੇਊਗਾ ਤੇ ਕੰਮ ਔਖਾ ਹੋ ਜੂ। ਤੇ ਨਿੰਮੀ ਆਪਣੀ ਮਾਂ ਦੇ ਨਾਲ ਜਾ ਕੇ ਉਹਨਾਂ ਤੇ ਦਾਜ ਦਹੇਜ ਦਾ ਮਾਮਲਾ ਦਰਜ ਕਰਾ ਦਿੰਦੀ ਆ। ਤੇ ਚਲੋ ਪੁਲਿਸ ਆਉਂਦੀ ਆ ਜਦੋਂ ਘਰੇ, ਤੇ ਪੁਲਿਸ ਹੁਣ ਆਏਂ ਤਾਂ ਪੁਲਿਸ ਵੀ ਨਹੀਂ ਐਡੀ ਕੰਨਾਂ ਦੀ ਕੱਚੀ ਹੁੰਦੀ। ਚਲੋ ਇੱਕ ਵਾਰ ਉਹਨਾਂ ਨੇ ਲਿਖਤ ਕਰ ਲਈ, ਤੇ ਦੋਨਾਂ ਧਿਰਾਂ ਨੂੰ ਜਦੋਂ ਥਾਣੇ ਬੁਲਾਇਆ ਜਾਂਦਾ, ਪੰਚਾਇਤ ਲੈ ਕੇ ਦੋਨੇ ਧਿਰਾਂ ਪਹੁੰਚਦੀਆਂ ਨੇ, ਤਾਂ ਫਿਰ ਨਿੰਮੀ ਦੇ ਪਿੰਡ ਦੀ ਤੇ ਪੰਮੇ ਦੇ ਪਿੰਡ ਦੀ ਪੰਚਾਇਤ ਆ ਜਿਹੜੀ ਉਹ ਪੁਲਿਸ ਨੂੰ ਕਹਿੰਦੀ ਹੈ ਵੀ ਇਹ ਗਲਤ ਆ, ਵੀ ਇਹ ਕੁੜੀ ਸਹੀ ਨਹੀਂ ਹੈਗੀ, ਤੁਸੀਂ ਇਹਨਾਂ ਦੇ ਪਹਿਲਾਂ ਤਾਂ ਖਾਨਦਾਨ ਦਾ ਫਰਕ ਦੇਖੋ, ਵੀ ਇਹ ਤਾਂ ਤੌੜੀ ਛੋਟੀ ਸੀ ਤੇ ਦਾਣੇ ਵੱਧ ਪੈ ਗਏ, ਵੀ ਇਹ ਤਾਂ ਮੁੰਡੇ ਨੂੰ ਬਲੈਕਮੇਲ ਕਰਦੀ ਆ, ਵੀ ਇਹੋ ਜਿਹੀ ਕੋਈ ਗੱਲ ਨਹੀਂ। ਤੇ ਜਦੋਂ ਇਨਕੁਆਇਰੀ ਹੁੰਦੀ ਆ, ਹੁਣ ਨਿੰਮੀ ਆ ਜਿਹੜੀ ਉਹੀ ਗਲਤ ਸਾਬਤ ਹੁੰਦੀ ਆ, ਤੇ ਫਿਰ ਪੁਲਿਸ ਆ ਜਿਹੜੀ ਉਹ ਉਹਨਾਂ ਨੂੰ ਮਾਰਦੀ ਆ ਦਬ ਕੇ। ਤੇ ਫਿਰ ਉੱਥੇ ਨਾ ਇੱਕ ਮਹਿਲਾ ਹੁੰਦੀ ਆ ਐਸ ਐਚ ਓ, ਉਹ ਪੰਮੇ ਨੂੰ ਪੁੱਛਦੀ ਆ ਵੀ ਬੇਟਾ ਤੂੰ ਬਿਲਕੁਲ ਬੇਗੁਨਾਹ ਗਾ, ਵੀ ਇਹਨੇ ਨਜਾਇਜ਼ ਫਾਇਦਾ ਉਠਾਇਆ ਔਰਤਾਂ ਦੇ ਕਾਨੂੰਨ ਦਾ, ਵੀ ਕੀ ਚਾਹੁੰਦਾ ਤੂੰ? ਉਹ ਕਹਿੰਦਾ ਵੀ ਮੈਂ ਇਹਦੇ ਨਾਲ ਛੁਟਕਾਰਾ ਚਾਹੁੰਦਾ।
ਤੇ ਚਲੋ ਫਿਰ ਉਹ ਤਲਾਕ ਦਾ ਕੇਸ ਆ ਜਿਹੜਾ ਫਾਈਲ ਕਰਦਾ ਕੋਰਟ ਦੇ ਵਿੱਚ। ਉੱਧਰੋਂ ਨਿੰਮੀ ਨੂੰ ਬੁਲਾਇਆ ਜਾਂਦਾ, ਜੱਜ ਦੇ ਮੂਹਰੇ ਜਦੋਂ ਪੇਸ਼ ਹੁੰਦੀ ਹੈ ਤੇ ਫਿਰ ਨਿੰਮਾ ਵਧੀਆ ਵਕੀਲ ਕਰਕੇ ਆਪਣਾ ਪੱਖ ਮਜ਼ਬੂਤ ਰੱਖਦਾ ਤੇ ਉਹ ਕਹਿੰਦਾ ਵੀ ਇਹ ਨੇ ਮੈਨੂੰ ਬਲੈਕਮੇਲ ਕੀਤਾ, ਬਲੈਕਮੇਲ ਕਰਕੇ ਮੇਰੇ ਨਾਲ ਵਿਆਹ ਕਰਾਇਆ, ਵੀ ਹੁਣ ਵੀ ਮੈਨੂੰ ਬਲੈਕਮੇਲ ਕਰਦੀ ਆ, ਇਹਦੇ ਚੱਲਦੇ, ਇਹਦੀ ਬਲੈਕਮੇਲਿੰਗ ਦੇ ਚੱਲਦੇ ਜੇ ਮੈਨੂੰ ਕੁਛ ਹੋ ਗਿਆ ਇਹ ਜ਼ਿੰਮੇਵਾਰ ਹੋਊ, ਵੀ ਨਹੀਂ ਮੇਰਾ ਮੈਨੂੰ ਛੁਟਕਾਰਾ ਚਾਹੀਦਾ। ਤੇ ਉੱਧਰੋਂ ਜਿਹੜਾ ਨਿੰਮੀ ਦਾ ਵਕੀਲ ਆ ਉਹ ਵੀਹ ਲੱਖ ਦੀ ਮੰਗ ਕਰਦਾ ਤੇ ਪੰਮਾ ਸੋਚਦਾ ਵੀ ਜੇ ਮੇਰਾ ਵੀਹ ਲੱਖ ਦੇ ਕੇ ਵੀ ਖਹਿੜਾ ਛੁੱਟਦਾ ਨਾ, ਫਿਰ ਉਹਦੀ ਮਾਂ ਵੀ ਕਹਿੰਦੀ ਵੀ ਵੀਹ ਲੱਖ ਦੇ ਕੇ ਖਹਿੜਾ ਛੁਡਾ, ਭਾਵੇਂ ਕਿ ਖਰਚਾ ਉਹਨਾਂ ਨੇ ਕੋਈ ਨਹੀਂ ਕਰਿਆ ਸੀ, ਪਰ ਫਿਰ ਵੀ ਵੀਹ ਲੱਖ ਰੁਪਇਆ ਹਰਜਾਨਾ ਪੰਮਾ ਦਿੰਦਾ ਤੇ ਨਿੰਮੀ ਨਾਲ ਉਹਦਾ ਤਲਾਕ ਹੁੰਦਾ। ਤੇ ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤੇ ਉਹ ਆਪਣੇ ਯਾਰਾਂ ਦੋਸਤਾਂ ਨੂੰ ਵੀ ਇਹੀ ਕਹਿੰਦਾ ਕਿ ਉਸ ਉਮਰ ਦੇ ਵਿੱਚ ਆਪਾਂ ਨੂੰ ਇਹ ਹੁੰਦਾ ਵੀ ਜਿਹਦੇ ਨਾਲ ਆਪਾਂ ਨੂੰ ਪਿਆਰ ਹੋ ਗਿਆ ਵੀ ਇਹੀ ਸੱਚਾ ਪਿਆਰ ਆ, ਵੀ ਆਪਾਂ ਮਾਂ ਪਿਓ ਦੀ ਕਦਰ ਵੀ ਭੁੱਲ ਜਾਂਦੇ ਆ, ਵੀ ਜੋ ਗਲਤੀ ਮੈਂ ਕੀਤੀ ਆ ਕੋਈ ਹੋਰ ਨਾ ਕਰੇ। ਸਾਰੀਆਂ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਸਾਰੇ ਮੁੰਡੇ ਵੀ ਮਾੜੇ ਨਹੀਂ ਹੁੰਦੇ, ਪਰ ਬਹੁਤ ਕੇਸਾਂ ਦੇ ਵਿੱਚ ਕੁੜੀਆਂ ਇਸ ਤਰ੍ਹਾਂ ਕਰਦੀਆਂ ਨੇ। ਭਾਵੇਂ ਕਿ ਪੰਮੇ ਨੂੰ ਆਪਣੀ ਗਲਤੀ ਦੀ ਕੀਮਤ ਹੈ ਨਾ ਪੈਸੇ ਦੇ ਕੇ ਚੁਕਾਉਣੀ ਪਈ, ਪਰ ਉਹ ਦਿਲੋਂ ਸਤਿਕਾਰ ਕਰਦਾ ਸੀ ਨਿੰਮੀ ਦਾ ਤੇ ਨਿੰਮੀ ਨੂੰ ਸਤਿਕਾਰ ਕਰਾਉਣਾ ਨਹੀਂ ਆਇਆ ਤੇ ਨਿੰਮੀ ਨੇ ਐਂਡ ਤੇ ਵੀ ਪੈਸੇ ਨੂੰ ਪ੍ਰਮੁੱਖ ਰੱਖਿਆ। ਉਹਨੂੰ ਇਸ ਗੱਲ ਦਾ ਦੁੱਖ ਨਹੀਂ ਹੋਇਆ ਵੀ ਪੰਮੇ ਨਾਲੋਂ ਮੇਰਾ ਰਿਸ਼ਤਾ ਟੁੱਟ ਗਿਆ। ਤੇ ਉਹਦੀ ਮਾਂ ਸੀ, ਉਹ ਲਾਲਚਣ ਸੀ, ਉਹ ਸੋਚਦੀ ਆ ਵੀ ਵੀਹ ਲੱਖ ਲੈ ਕੇ ਦਸ ਲੱਖ ਮੈਂ ਰੱਖੂੰ ਤੇ ਦਸ ਲੱਖ ਲਾ ਕੇ ਮੈਂ ਇਹਦਾ ਕਿਤੇ ਹੋਰ ਵਿਆਹ ਕਰੂੰ। ਇਹੋ ਜਿਹੀਆਂ ਮਾਵਾਂ ਵੀ ਹੁੰਦੀਆਂ ਜਿਹੜੀਆਂ ਆਪਣੀਆਂ ਧੀਆਂ ਨੂੰ ਪੁੱਠੀਆਂ ਮੱਤਾਂ ਦਿੰਦੀਆਂ ਨੇ। ਇਸੇ ਕਰਕੇ ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਕਿ ਮੁੰਡੇ ਦਾ ਰਿਸ਼ਤਾ ਕਰਨਾ ਤਾਂ ਸਭ ਤੋਂ ਔਖੀ ਗੱਲ ਇਹੀ ਹੁੰਦੀ ਆ, ਪੁੱਛ ਪੜਤਾਲ ਕਿਉਂ ਕਰਦੇ ਆ ਸਿਆਣੇ ਲੋਕ? ਕਹਿੰਦੇ ਹੁੰਦੇ ਆ ਵੀ ਜਿਸ ਘਰ ਦੀ ਔਰਤ ਬੇਵਾਰੀ ਆ ਬੰਦੇ ਤੋਂ, ਉਸ ਔਰਤ ਦੀ ਧੀ ਦਾ ਰਿਸ਼ਤਾ ਕੋਈ ਛੇਤੀ ਛੇਤੀ ਲੈਂਦਾ ਨਹੀਂ, ਕਿਉਂਕਿ ਮਗਰੋਂ ਇਹ ਸਮੱਸਿਆਵਾਂ ਜਿਹੜੀਆਂ ਉਹ ਸਾਹਮਣਾ ਕਰਨਾ ਪੈਂਦਾ ਸਮੱਸਿਆਵਾਂ ਦਾ। ਵਿਆਹ ਇੱਕ ਦਿਨ ਦੀ ਗੱਲ ਆ, ਇੱਕ ਦਿਨ 'ਚ ਵਿਆਹ ਹੋ ਜਾਂਦਾ, ਪਰ ਇਹ ਫੈਸਲਾ ਬਹੁਤ ਵੱਡਾ ਹੁੰਦਾ, ਸਾਰੀ ਉਮਰ ਕੱਢਣੀ ਹੁੰਦੀ ਆ ਤੇ ਜੇ ਇਹ ਰਿਸ਼ਤਾ ਸਹੀ ਨਾ ਜੁੜੇ ਤਾਂ ਬੰਦਾ ਸਾਰੀ ਉਮਰ ਦੁੱਖ ਭੋਗਦਾ। ਇਸ ਕਰਕੇ ਬੱਚਿਆਂ ਨੂੰ ਆਪਣੇ ਮਾਂ ਪਿਓ ਦੀ ਗੱਲ ਵੱਲ ਧਿਆਨ ਦੇਣਾ ਚਾਹੀਦਾ, ਇਮੋਸ਼ਨਲ ਹੋ ਕੇ ਇਹ ਰਿਸ਼ਤੇ ਨਹੀਂ ਜੋੜਨੇ ਚਾਹੀਦੇ। ਫੈਸਲਾ ਔਖਾ ਹੁੰਦਾ ਵਿਆਹ ਵਾਲਾ। ਕਈ ਵਾਰੀ ਇਹ ਹੁੰਦਾ ਵੀ ਅਸੀਂ ਅੰਦਰੋਂ ਦਿਲ ਦੇ ਵਿੱਚੋਂ ਕਿਸੇ ਨੂੰ ਬਹੁਤ ਚਾਹੁੰਦੇ ਹੁੰਦੇ ਹਾਂ ਤੇ ਜੇ ਸਾਨੂੰ ਇਹ ਲੱਗਦਾ ਵੀ ਉਹਦੇ ਨਾਲ ਅੱਗੇ ਜ਼ਿੰਦਗੀ ਕੱਢਣੀ ਔਖੀ ਹੋ ਸਕਦੀ ਆ, ਤਾਂ ਸਾਨੂੰ ਇਹ ਸਮਝੌਤਾ ਕਰ ਲੈਣਾ ਚਾਹੀਦਾ ਬੱਚਿਆਂ ਨੂੰ। ਇਸ ਕਰਕੇ ਅੱਜ ਕੱਲ੍ਹ ਤਲਾਕ ਦੇ ਜਿਹੜੇ ਮਾਮਲੇ ਆ ਬਹੁਤ ਜ਼ਿਆਦਾ ਵਧੇ ਹੋਏ ਨੇ। ਅਸੀਂ ਅਕਸਰ ਵਿਚਰਦੇ ਹਾਂ, ਹੈ ਨਾ, ਮੈਂ ਇੱਕ ਟੀਚਰ ਹਾਂ, ਸਕੂਲ ਦੇ ਵਿੱਚ ਬੱਚੇ ਆ ਜਿਹੜੇ ਉਹ ਬਹੁਤ ਦਾਖਲ ਹੁੰਦੇ ਆ। ਸਰਕਾਰੀ ਸਕੂਲਾਂ ਦੇ ਵਿੱਚ ਇਹ ਹਾਲ ਆ ਵੀ ਜਿਹੜੇ ਬੱਚੇ ਨੇ ਉਹ ਨਾਨਕੇ ਪਿੰਡ ਆ ਕੇ ਦਾਖਲ ਹੁੰਦੇ ਆ। ਕੁੜੀਆਂ ਕਹਿੰਦੀਆਂ ਵੀ ਅਸੀਂ ਤਲਾਕ ਹੀ ਲੈਣਾ, ਅਸੀਂ ਤਾਂ ਜਾਣਾ ਹੀ ਨਹੀਂ, ਵੀ ਸਾਡੇ ਘਰ ਵਾਲੇ ਨਸ਼ਾ ਕਰਦੇ ਆ ਜਾਂ ਕੰਮ ਨਹੀਂ ਕਰਦੇ। ਤੇ ਬਹੁਤ ਸਾਰੀਆਂ ਪਿੰਡ ਦੀਆਂ ਨੂੰਹਾਂ ਜਿਹੜੀਆਂ ਉਹ ਆਪਦੇ ਪੇਕੇ ਗੁੱਸੇ ਹੋ ਕੇ ਗਈਆਂ ਹੁੰਦੀਆਂ। ਤੇ ਬਹੁਤ ਸਾਰੇ ਨਾ ਸਾਨੂੰ ਮਤਲਬ ਮਸਲੇ ਇਹੋ ਜਿਹੇ ਆਉਂਦੇ ਆ ਵੀ ਬਹੁਤ ਸਾਰੇ ਬੰਦੇ ਆਉਂਦੇ ਆ ਵੀ ਜਿਹੜੇ ਕਹਿੰਦੇ ਆ ਵੀ ਸਾਡੇ ਬੱਚਿਆਂ ਦੀ ਮੰਮੀ ਨੂੰ ਫੋਨ ਕਰੋ ਤੁਸੀਂ, ਵੀ ਉਹਨਾਂ ਨੂੰ ਫੋਨ ਕਰਕੇ ਬੁਲਾਓ। ਤੇ ਅਸੀਂ ਮਤਲਬ ਕਿਉਂਕਿ ਅਸੀਂ ਕਹਿਣਾ ਹੁੰਦਾ ਵੀ ਬੱਚਿਆਂ ਨੂੰ ਸਕੂਲ ਭੇਜੋ, ਕਹਿੰਦੇ ਆ ਜੀ ਉਹ ਤਾਂ ਨਾਨਕੇ ਗਏ ਹੋਏ ਆਪਣੀਆਂ ਮੰਮੀਆਂ ਨਾਲ ਗੁੱਸੇ ਹੋ ਕੇ। ਕਈ ਤਾਂ ਨਾ ਵਿਚਾਰੇ ਸਿਫਾਰਸ਼ ਲੈ ਕੇ ਆਉਂਦੇ ਹੁੰਦੇ ਆ, ਤੇ ਉੱਥੇ ਜ਼ਿਆਦਾਤਰ ਕੇਸ ਇਹ ਹੁੰਦੇ ਆ ਵੀ ਮਾਵਾਂ ਜਿਹੜੀਆਂ ਆਪਣੀਆਂ ਧੀਆਂ ਨੂੰ ਚੱਕ ਦਿੰਦੀਆਂ ਨੇ। ਹੁਣ ਤਿੰਨ ਤਿੰਨ ਬੱਚੇ ਹੋ ਜਾਂਦੇ ਆ, ਉਹ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਲੈਂਦੀਆਂ, ਕਦੇ ਉੱਧਰ ਕਦੇ ਉੱਧਰ, ਸਾਰੀ ਉਮਰ ਉਹਨਾਂ ਦੀਆਂ ਮਤਲਬ ਸਮਝੌਤੇ ਨਹੀਂ ਹੁੰਦੇ। ਬਹੁਤ ਜ਼ਿਆਦਾ ਕੇਸ ਆ ਜਿਹੜੇ ਆਪਣੇ ਸਮਾਜ ਦੇ ਵਿੱਚ ਇਹ ਵਧੇ ਹੋਏ ਆ। ਹੁਣ ਆਪਾਂ ਨੂੰ ਲੱਗਦਾ ਹੁੰਦਾ, ਕਿਉਂਕਿ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਇੰਨਾ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਹੁੰਦਾ ਵੀ ਨਹੀਂ ਸਭ ਕੁਝ ਸਹੀ ਚੱਲ ਰਿਹਾ, ਪਰ ਸਮਾਜ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਇਹ ਗੱਲਾਂ, ਇਹ ਘਟਨਾਵਾਂ ਜਿਹੜੀਆਂ, ਇਹ ਸਾਨੂੰ ਇਹੀ ਸਿੱਖਿਆ ਦਿੰਦੀਆਂ ਨੇ ਕਿ ਇੱਕ ਵਿਆਹ ਦਾ ਰਿਸ਼ਤਾ ਜਿਹੜਾ ਇਹ ਜੇ ਇਹਦੀਆਂ ਮਤਲਬ ਤਾਰਾਂ ਸਹੀ ਜੁੜ ਜਾਣ ਤਾਂ ਬੰਦਾ ਸਾਰੀ ਉਮਰ ਸੌਖਾ ਰਹਿੰਦਾ ਗਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।